ਲੈ, ਇੰਨਾ ਕੰਮ ਪਿਆ ਕਰਨ ਵਾਲਾ ਦੇਸਾਂ ਦਾ। ਕੁੜੇ ਰਾਜਵੀਰ, ਮੇਰੀ ਗੱਲ ਸੁਣ, ਇੱਥੇ ਬੈਠ।
ਹਾਂ ਬੇਬੇ।
ਤੂੰ ਤਾਂ ਤੜਕੀ ਵਗ ਜਾਂਦੀਆਂ ਹੋਗੀਆਂ, ਤੁਹਾਨੂੰ ਐ ਨਹੀਂ ਪਤਾ ਲੱਗਦਾ ਵੀ ਆਪਣੇ ਘਰੇ ਕਿੰਨਾ ਕੰਮ ਦੇਖ ਹੋਇਆ ਪਿਆ। ਸੁੱਖ ਨਾਲ ਵਿੱਚੇ ਭਰਤ ਪਾਈ ਜਾਂਦੇ ਨੇ, ਵਿੱਚੇ ਦੇਖ ਮਿਸਤਰੀਆਂ ਚੱਲੀ ਜਾਂਦਾਗਾ। ਐ ਤੜਕੀ ਚੱਲ ਪੈਂਦੀਆਂ ਪਾ ਕੇ ਆ ਕਿੱਟਾਂ ਜੀਆਂ। ਮੈਥੋਂ ਨਹੀਂ ਕੰਮ ਕੁੰਮ ਬਣਦੇ ਤੁਹਾਡੇ।
ਬੇਬੇ, ਇਹ ਕੰਮ ਨਾ ਸਾਡੀ ਮਰਜ਼ੀ ਨਾਲ ਨਹੀਂ ਚੱਲਦਾ, ਸਰਕਾਰ ਦੀ ਮਰਜ਼ੀ ਨਾਲ ਚੱਲਦੀਆਂ। ਨਾਲੇ ਆਏ ਅਸੀਂ ਆਪਦੀ ਮਰਜ਼ੀ ਨਾਲ ਕਿਵੇਂ ਘਰੇ ਰਹਿ ਜਾਈਏ? ਅਗਲੇ ਪੈਸੇ ਦਿੰਦੇ ਨੇ, ਕੋਈ ਫ੍ਰੀ ਚ ਨਹੀਂ ਕੰਮ ਕਰਵਾਉਂਦੇ।
ਪੈਸੇ ਫਿਰ ਦਿੰਦੇ ਨੇ ਤੇ ਫਿਰ ਮੈਥੋਂ ਵੀ ਨਹੀਂ ਕੰਮ ਬਣਦਾ। ਜੇ ਭਾਈ ਪੈਸੇ ਦਿੰਦੇ ਨੇ ਤਾਂ ਫਿਰ ਕੋਈ ਕੰਮ ਵਾਲੀ ਲਾ ਦਿਓ, ਮੈਥੋਂ ਨਹੀਂ ਕੰਮ ਬਣਦੇ ਤੁਹਾਡੇ ਘਰ ਦੇ ਇੰਨੇ।
ਕੋਈ ਨਾ, ਕੰਮ ਵਾਲੀ ਵੀ ਲਾ ਦਿਆਂਗੇ, ਹਜੇ ਥੋੜਾ ਜਿਹਾ ਹੱਥ ਟਾਈਟ ਹੈਗਾ। ਨਾਲੇ ਤਾਂ ਘਰੇ ਮਿਸਤਰੀ ਲਾ ਕੇ ਉਹਦੇ ਵਾਸਤੇ ਪੈਸੇ ਫੜ ਲਏ। ਮੈਂ ਤਾਂ ਲੋਨ ਚੱਕਿਆ ਸੀਗਾ, ਉਹਦੀ ਵੀ ਆਪਦੀ ਕਿਸ਼ਤ ਭਰਨੀ ਹੁੰਦੀ ਹੈ ਮਹੀਨੇ ਦੀ ਮਹੀਨੇ।
ਨਾ ਲਾਉਣ ਤਾਂ ਚੱਕਿਆ ਸੀ ਤੇ ਫਿਰ ਮੈਂ ਕੀ ਕਰਾਂ? ਤੂੰ ਤਾਂ ਨਾ ਉਹ ਡਿਬਰੇ ਖਾ ਖਾ ਸਿੱਟ ਜਾਂਦੀਆਂ ਸਿੰਕ ਭਰ ਕੇ ਦੇ ਦੇ, ਤੇ ਉਹ ਮੁੰਡੇ ਕੰਮ ਵਾਲੇ ਨੇ ਤਿੰਨ ਟਾਈਮ ਰੋਟੀ ਉਹ ਭਾਲਦੇ ਨੇ। ਕਿਉਂ ਤੁਸੀਂ ਭਾਈ ਮੇਰਾ ਹਲਵਾ ਖਾ ਛੱਡਿਆਗਾ ਕੰਮ ਨੂੰ?
ਨਾ ਬੇਬੇ, ਤੇਰੀ ਬਸ ਕੱਲੀ ਇੱਕ ਹੀ ਡਿਊਟੀ ਹੈ ਵੀ ਤੂੰ ਕੁਰਸੀ ਤੇ ਬੈਠਣਾ ਕੱਲਾ। ਨਾ ਕੰਮ ਕਰਨ ਨੂੰ ਤੈਨੂੰ ਕੀ ਹੁੰਦਾ? ਨਾਲੇ ਹਰਪ੍ਰੀਤ ਘਰੀ ਅੱਜ, ਕਰ ਲੂਗੀ ਕੰਮ। ਨਾ ਮੱਚ ਬਾਹਲਾ, ਮੈਂ ਤਾਂ ਜਾਨੀ ਆ, ਲੇਟ ਹੋਈ ਜਾਨੀ ਆ।
ਕਿਵੇਂ ਤੂੰ ਪਾ ਕੇ ਤੁਰ ਪਈ ਆਈ, ਉਹ ਨੂੰ ਤੁਰ ਪਊਗੀ, ਉਹ ਕਹਿ ਦੂਗੀ ਮੈਥੋਂ ਨਹੀਂ ਕੰਮ ਬਣਦੇ, ਮਗਰ ਮੂਹਰੇ ਵਗ ਜਾਂਦੀਆਂ ਹੋਗੀਆਂ।
ਬੇਬੇ, ਉਹ ਅਗਲੀ ਆਪਦੇ ਘਰ ਨੂੰ ਕਰਦੀ ਹੈ, ਮੈਂ ਆਪਦੇ ਘਰ ਨੂੰ ਕਰਦੀ ਹੈ, ਮੈਨੂੰ ਨਾ ਬਾਹਲਾ ਰੋਕਿਆ ਟੋਕਿਆ ਕਰ।
ਨਾ ਫਿਰ ਬਾਰੀ ਬੱਟੇ ਛੁੱਟੀਆਂ ਲੈ ਲਿਆ ਕਰੋ, ਛੁੱਟੀ ਲੈ ਲਓ ਇੱਕ ਦਿਨ, ਉਹ ਲੈ ਲਿਆ ਕਰੋ ਇੱਕ ਦਿਨ ਤੂੰ।
ਨਾ ਛੁੱਟੀਆਂ ਲੈਣ ਨੂੰ ਅਸੀਂ ਸਕੂਲ 'ਚ ਪੜ੍ਹਦੀਆਂ ਵੀ ਸਾਡੀ ਪੜ੍ਹਾਈ ਚੱਲਦੀ ਹੈ ਵੀ ਅਸੀਂ ਛੁੱਟੀਆਂ ਲੈ ਕੇ ਬਹਿ ਜਾਈਏ?
ਛੁੱਟੀ ਤਾਂ ਦੇ ਹੀ ਸਕਦੇ ਨੇ, ਉਹੀ ਤੁਹਾਨੂੰ ਤਨਖਾਹ ਘੱਟ ਦੇ ਦੇਣਗੇ।
ਇਹ ਸਰਕਾਰ ਦਾ ਕੰਮ ਆ ਬੇਬੇ, ਕੋਈ ਦਿਹਾੜੀ ਤੇ ਨਹੀਂ ਲੱਗੀਆਂ ਸੀ ਵੀ ਅਗਲੇ ਪੈਸੇ ਘੱਟ ਦੇ ਦੇਣਗੇ।
ਦਿਹਾੜੀ ਨੂੰ ਕੁਛ ਨਹੀਂ ਕਹਿੰਦੇ ਹੁੰਦੇ।
ਐਬਸੈਂਟ ਲਿਖ ਦਿੰਦੇ ਨੇ ਉਹਦੀ ਅਗਲੇ ਨਾਲ ਦੀ ਨਾਲ।
ਤੁਹਾਡਾ ਇਰਾਦਾ ਨਹੀਂ ਛੁੱਟੀ ਲੈਣ ਤੇ ਸਾਨੂੰ ਆਏ ਆ ਵੀ ਉੱਥੇ ਅਸੀਂ ਮੌਜਾਂ ਨਾਲ ਕੁਰਸੀਆਂ ਤੇ ਬੈਠੀਆਂ ਰਹਿਣੀਆਂ, ਇੱਥੇ ਸਾਨੂੰ ਕੰਮ ਕਰਨੇ ਪੈਣਗੇ।
ਨਾਲੇ ਬੇਬੇ, ਪੜ੍ਹ ਲਿਖ ਕੇ ਨਾ ਅਸੀਂ ਕੋਰਸ ਕਰਕੇ ਨੌਕਰੀਆਂ ਤੇ ਲੱਗੀਆਂ ਸੀ, ਭਾਂਡੇ ਨਹੀਂ ਮਾਂਜੇ ਹੈਗੇ ਪਹਿਲੇ ਦਿਨੋਂ, ਸਾਨੂੰ ਨੀ ਸੁਭਾਅ ਹੈਗਾ।
ਮੈਂ ਤਾਂ ਸਾਨੂੰ ਆਏ ਵਿਆਹ ਕੇ ਲਿਆਈ ਸੀ ਵੀ ਮੈਨੂੰ ਸੁੱਖ ਦੇਵਾਂਗੀਆਂ, ਕੋਈ ਕੰਮ ਕਰਾਇਆ ਕਰਾਂਗੀਆਂ। ਮੈਂ ਤਾਂ ਮਸਾਂ ਸੁੱਖਾਂ ਸੁੱਖ ਸੁੱਖ ਕੇ ਤਾਂ ਮੁੰਡੇ ਵਿਆਹੇ ਸੀ। ਉਹੀ ਗੱਲ ਮੰਗੂ, ਤੂੰ ਤਾਂ ਮੈਥੋਂ ਕੰਮ ਭਾਲਣ ਲੱਗ ਗਈਆਂ ਬੁੜੀ ਤੋਂ।
ਨਾ ਮਹੀਨੇ ਦੇ ਮਹੀਨੇ ਇੰਨੇ ਇੰਨੇ ਤਾਂ ਅਸੀਂ ਪੈਸੇ ਕਮਾਉਣੀਆਂ, ਐਦੂ ਉੱਤੇ ਤੈਨੂੰ ਹੋਰ ਸੁੱਖ ਕੀ ਚਾਹੀਦਾ? ਨਾ ਪੈਸਾ ਤੈਨੂੰ ਚੰਗਾ ਨਹੀਂ ਲੱਗਦਾ?
ਨਾ ਪੈਸੇ ਦਾ ਕੱਲੇ ਦਾ ਸੁੱਖ ਮੈਨੂੰ ਕੀ ਆ? ਕਦੇ ਮੈਨੂੰ ਕੋਈ ਪੱਕੀ ਰੋਟੀ ਨਹੀਂ ਮਿਲਦੀ, ਕੋਈ ਕਦੀ ਮੈਨੂੰ ਚਾਹ ਨਹੀਂ ਮਿਲਦੀ, ਕੋਈ ਧੋਤੇ ਮੈਨੂੰ ਲੀੜੇ ਨਹੀਂ ਮਿਲਦੇ। ਮੈਂ ਪੈਸੇ ਕੀ ਖਾਣੇ ਨੇ ਕੱਲੇ?
ਨਾ ਸਾਡੇ ਆਉਣ ਤੋਂ ਪਹਿਲਾਂ ਕਿਹੜਾ ਤੈਨੂੰ ਅਸੀਂ ਪਕਾ ਕੇ ਦੇ ਕੇ ਜਾਂਦੀਆਂ ਸੀ? ਉਦੋਂ ਵੀ ਤਾਂ ਪਕਾ ਕੇ ਖਾਂਦੀ ਸੀ, ਹੁਣ ਪਕਾ ਕੇ ਖਾ ਲਾ।
ਉਹ ਤਾਂ ਮੈਂ ਕਰ ਲੈਂਦੀ ਸੀ, ਉਮਰ ਸੀ ਮੇਰੀ। ਹੁਣ ਤਾਂ ਮੈਂ ਬੁੜੀ ਆ, ਮੇਰੇ ਕੋਈ ਗਿੱਟੇ ਨਹੀਂ ਤੁਰਦੇ, ਮੇਰੇ ਗੋਡੇ ਨਹੀਂ ਤੁਰਦੇ। ਹੱਥ ਨੇ ਕਹਿ ਦਿੰਦੀਆਂ ਬੇਬੇ ਲੀੜੇ ਨਹੀਂ ਧੋਤੇ ਆ, ਭਾਂਡੇ ਨਹੀਂ ਮਾਂਜੇ।
ਸਭ ਕੁਝ ਤੁਰਦਾ ਬੇਬੇ, ਚੰਗੀ ਭਲੀ ਆਂ ਤੂੰ। ਉਹੀ ਅਸੀਂ ਰੜਕਦੀਆਂ ਤੇਰੇ ਵੀ ਕੰਮ ਕਰਦੀਆਂ ਵੀ 2 ਰੁਪਏ ਦਾ ਕੰਮ ਕਿਉਂ ਕਰਦੀਆਂ। ਤੂੰ ਤਾਂ ਵਿਹਲੀ ਆ, ਮੈਨੂੰ ਕਿਉਂ ਲੇਟ ਕਰਵਾਈ ਜਾਂਦੀ ਆ? ਮੈਂ ਤਾਂ ਜਾਨੀ ਆ।
ਵਿਹਲੀ ਹੈਗੀ, ਪਾ ਕੇ ਕਿੱਟਾਂ ਤੁਰ ਪੈਂਦੀਆਂ ਨੇ। ਦੱਸ ਕੱਲੇ ਪੈਸੇ ਕੀ ਮੈਂ ਚੱਟਣੇ ਨੇ?
ਲੈ ਫੋਨ ਤੇ ਫੋਨ ਆਈ ਜਾਂਦੇ ਆ ਮੈਨੂੰ ਤਾਂ। ਜਾਵਾਂ, ਆਪਦਾ ਟਾਈਮ ਹੋ ਗਿਆ।
ਕੁੜੇ ਹਰਪ੍ਰੀਤ, ਤੈਨੂੰ ਤਾਂ ਅੱਜ ਛੁੱਟੀ ਆ ਪੁੱਤ, ਹਨਾ?
ਬੇਬੇ, ਜੇ ਛੁੱਟੀ ਹੁੰਦੀ ਭਲਾ ਮੈਂ ਤਿਆਰ ਹੋ ਕੇ ਜਾਂਦੀ?
ਨਹੀਂ, ਤੈਨੂੰ ਕਿਹਨੇ ਕਹਤਾ ਵੀ ਛੁੱਟੀ ਹੈ ਮੈਨੂੰ?
ਮੈਨੂੰ ਰਾਜਵੀਰ ਕਹਿ ਕੇ ਗਈ ਹੈ, ਕਹਿੰਦੀ ਅੱਜ ਹਰਪ੍ਰੀਤ ਰਹੂਗੀ ਘਰੇ, ਕਹਿੰਦੀ ਅੱਜ ਉਹ ਨਹੀਂ ਜਾਂਦੀ, ਕਹਿੰਦੀ ਛੁੱਟੀ ਲੈ ਲਈ ਕਹਿੰਦੀ ਉਹਨੇ।
ਬੇਬੇ, ਮੇਰੇ ਨਾਲ ਤਾਂ ਉਹਦੀ ਗੱਲ ਹੀ ਨਹੀਂ ਹੋਈ ਰਾਜਵੀਰ ਦੀ, ਨਾ ਉਹਨੇ ਮੈਨੂੰ ਦੱਸਿਆ ਵੀ ਘਰੇ ਰਹਿਣਾ।
ਕੀ ਪਤਾ, ਉਹ ਤਾਂ ਕਹਿੰਦੀ ਨਾ ਕਿ ਅੱਜ ਤਾਂ ਉਹ ਘਰੇ ਹੈਗੀ ਆ, ਉਹ ਕਰਾਊਗੀ ਤੇਰੇ ਨਾਲ ਕੰਮ। ਮੈਂ ਉਹਨੂੰ ਕੰਮ ਪਿੱਛੇ ਆਖਿਆ ਸੀ, ਮੈਥੋਂ ਨੀ ਪੁੱਤ ਇੰਨਾ ਕੰਮ ਬਣਦਾ। ਮੈਂ ਦੱਸਾਂ ਗੱਲ, ਕਿੰਨਾ ਭਾਂਤਾ ਕੰਮ ਚੱਲੀ ਜਾਂਦਾ ਆਪਣੇ ਵਿੱਚੇ ਭਰਤ ਦਾ, ਵਿੱਚ ਦੇਖ ਮਿਸਤਰੀ ਦਾ, ਇੰਨਾ ਮੈਥੋਂ ਤੋਂ ਭਲਾ ਕਿਉਂ ਬਣਦਾਗਾ ਕੰਮ ਸਾਰੇ ਆਪਣੇ ਘਰ ਦਾ।
ਦੇਖ ਬੇਬੇ, ਕੰਮ ਕਰ ਨਾ ਕਰ, ਭਾਵੇਂ ਤੂੰ ਕਿਸੇ ਨੂੰ ਸੱਦ ਲਾ ਆਂਢ ਗੁਆਂਢ ਚੋਂ, ਕਿਸੇ ਨੂੰ, ਚਾਚੀ ਤਾਈ ਨੂੰ, ਅੱਜ ਦਾ ਦਿਨ ਮੈਂ ਤਾਂ ਰਹਿ ਨਹੀਂ ਸਕਦੀ। ਮੇਰਾ ਤਾਂ ਤੈਨੂੰ ਪਤੀ ਹੈ, ਬੈਂਕ ਵਾਲੇ ਨੂੰ ਤਾਂ ਛੁੱਟੀ ਮਿਲਦੀ ਨਹੀਂ।
ਮੈਂ ਕਹਾਂ ਤੇ ਨਹੀਂ ਮਿਲਦੀ ਪੁੱਤ ਛੁੱਟੀ, ਫਿਰ ਹੁਣ ਮੈਂ ਕੀ ਕਰਾਂ? ਮੈਂ ਦੱਸਾਂ ਗੱਲ, ਹੁਣ ਦੇਖ ਤਿੰਨ ਟਾਈਮ ਤਾਂ ਆਪਣੇ ਰੋਟੀ ਪੱਕਦੀ ਆ, ਸੱਜਰੀਆਂ ਰੋਟੀਆਂ ਭਾਲਦੇ ਨੇ, ਫਿਰ ਦੇਖ ਚਾਹ ਪਾਣੀ ਤਿੰਨ ਚਾਰ ਵਾਰੀ ਚਾਹ ਪਾਣੀ ਹੁੰਦਾ ਹੈਗਾ।
ਫੇਰ ਦੇਖ ਬੇਬੇ, ਇਹ ਤਾਂ ਤੈਂ ਨਾ ਰਾਜਵੀਰ ਨੂੰ ਕਹਿਣਾ ਸੀ, ਰਾਜਵੀਰ ਛੁੱਟੀ ਲੈ ਲੈਂਦੀ, ਸਕੂਲ ਚ ਤਾਂ ਛੁੱਟੀ ਲੈ ਸਕਦੇ ਆਪਾਂ।
ਉਹ ਤਾਂ ਕਹਿੰਦੀ ਮੈਨੂੰ ਤਾਂ ਆਪਣੀ ਛੁੱਟੀ ਮਿਲਦੀ, ਆਦੀ ਸਰਕਾਰ ਦਾ ਕੰਮ ਆ ਕਿਹੜਾ, ਇਹ ਕਿਹੜਾ ਕਿਹੜਾ ਆਦੀ ਅਸੀਂ ਦਿਹਾੜੀ ਤੇ ਲੱਗੀਆਂ ਗਈਆਂ। ਉਹ ਤਾਂ ਭਾਈ ਮੈਨੂੰ ਰੁੱਖਾ ਬੋਲੀ ਹੈਗੀ।
ਗੱਲ ਤਾਂ ਬੇਬੇ ਉਹਦੀ ਵੀ ਸਹੀ ਹੈ, ਫਿਰ ਜਦੋਂ ਤਨਖਾਹ ਲੈਨੇ ਆਪਾਂ, ਛੁੱਟੀ ਤਾਂ ਆਪਾਂ ਨੂੰ ਦੇਖੋ ਉਹਦੀ ਮਿਲਦੀ ਹੈ, ਮਜਬੂਰੀ 'ਚ ਮਿਲਦੀ ਹੁੰਦੀ ਹੈ। ਐ ਘਰ ਦੇ ਕੰਮਾਂ ਵਾਸਤੇ ਛੁੱਟੀਆਂ ਨਹੀਂ ਮਿਲਦੀਆਂ। ਉਦੋਂ ਤਾਂ ਬੇਬੇ ਤੈਨੂੰ ਸ਼ੌਂਕ ਸੀ ਵੀ ਮੇਰੀਆਂ ਨੂੰਹਾਂ ਦੋਨੇ ਲੱਗੀਆਂ ਹੋਣ, ਮੈਂ ਤਾਂ ਲੱਗਣਾ ਹੀ ਨਹੀਂ ਸੀ ਚਾਹੁੰਦੀ। ਮੈਨੂੰ ਤਾਂ ਤੁਸੀਂ ਧੱਕੇ ਨਾਲ ਲਾਤਾ ਮਗਰੋਂ ਕਹਿ ਕਹਿ ਕੇ ਵੀ ਰਾਜਵੀਰ ਲੱਗੀ ਆ, ਉਹ ਮਾਸਟਰ ਨਹੀਂ ਲੱਗੀ ਐ, ਕੁੜੇ ਤੂੰ ਬੈਂਕ 'ਚ ਹੀ ਲੱਗ ਜਾ। ਹੁਣ ਜਦੋਂ ਮੈਂ ਲੱਗ ਗਈ, ਹੁਣ ਤੂੰ ਕਹਿੰਦੀ ਘਰੇ ਰਹਿ। ਬੇਬੇ, ਹੁਣ ਮੇਰੇ ਤੋਂ ਕੰਮ ਨਹੀਂ ਹੁੰਦਾ।
ਲੱਗ ਤਾਂ ਗਈ,
ਮੇਰਾ ਤਾਂ ਦੇਖ ਹੁਣ ਟਾਈਮ ਹੋਇਆ ਪਿਆ ਹੈ, ਮੈਂ ਤਾਂ ਜਾਨੀ ਆਗੀ। ਦੇਖ ਮੈਂ ਤਾਂ ਅੱਗੇ ਲੇਟ ਹੋ ਗਈ 10 ਮਿੰਟ।
ਲੱਗ ਤਾਂ ਗਈ ਪੁੱਤ, ਫਿਰ ਮੈਨੂੰ ਤਾਂ ਹੁਣ ਆਏ ਸੀ ਵੀ ਚੱਲ ਕਦੋਂ ਕੋਈ ਕੰਮ ਹੋਇਆ ਕਰੂ ਉਦੋਂ ਮੈਂ ਬਾਰੀ ਵੱਟੇ ਜਾਂਦੀ ਛੁੱਟੀ ਦਵਾ ਲਿਆ ਕਰੂੰਗੀ। ਹੁਣ ਤੂੰ ਤਾਂ ਇੱਕ ਦਿਨ ਦੀ ਛੁੱਟੀ ਵੀ ਨਹੀਂ ਮਾਰਦੀਆਂ, ਫਿਰ ਮੈਂ ਕੀ ਕਰਾਂ?
ਬੇਬੇ, ਮੈਂ ਛੁੱਟੀ ਨਹੀਂ ਮਾਰ ਸਕਦੀ, ਰਾਜਵੀਰ ਮਾਰ ਸਕਦੀ ਹੈ। ਰਾਜਵੀਰ ਨੂੰ ਤੂੰ ਕਹਿ ਦਾਂਦੀ ਭਈ, ਕੀ ਪਤਾ ਭਈ ਉਹਦੀ ਵੀ ਮਜਬੂਰੀ ਹੋਵੇ, ਅੱਜ ਕੱਲ ਪੇਪਰ ਚੱਲੀ ਜਾਂਦੇ ਬੱਚਿਆਂ ਦੇ।
ਨਹੀਂ ਛੁੱਟੀ ਮਾਰਦੀਆਂ ਪੁੱਤ, ਫਿਰ ਮੇਰੀ ਸੁਣ ਲਓ ਗੱਲ ਬਾਈ, ਮੇਰੇ ਤਾਂ ਰਾਮ ਦੀ ਦਹਾਈ ਹੈ, ਮੈਥੋਂ ਤਾਂ ਇੰਨਾ ਕੰਮ ਬਣਦਾ ਨਹੀਂ, ਫਿਰ ਇੱਕ ਕੰਮ ਵਾਲੀ ਲਾ ਦਿਓ, ਦੇ ਦਿਓ 10,000 ਮਹੀਨੇ ਦਾ।
ਕੋਈ ਨਹੀਂ ਬੇਬੇ, ਉਹ ਤਾਂ ਮੈਂ ਰਾਜਵੀਰ ਨਾਲ ਗੱਲ ਕਰ ਲੂੰਗੀ। ਜੇ 10,000 ਲਊਗੀ, ਪੰਜ ਮੈਂ ਦੇ ਦੂੰ, ਪੰਜ ਉਹ ਦੇ ਦੂੰ।
ਫਿਰ ਤੁਸੀਂ ਆਥਣੇ ਆ ਕੇ ਫਿਰ ਐਂ ਵੀ ਨਹੀਂ ਕਹਿੰਦੀਆਂ ਵੀ ਚੱਲ ਕੋਈ ਨਾ, ਕਹੇ ਜਾ ਬੇਬੇ ਤੋਂ ਬਣ ਗਿਆ ਕੰਮ ਵਧੀਆ ਹੈਗਾ। ਕਹਿ ਦੇਣਗੀਆਂ ਸਾਡੇ ਲੀੜੇ ਨਹੀਂ ਧੋਤੇ, ਆ ਭਾਂਡੇ ਨਹੀਂ ਮਾਂਜੇ, ਆ ਸਬਜ਼ੀ ਨਹੀਂ ਵਧੀਆ ਬਣਾਈ।
ਬੇਬੇ, ਸਾਰਾ ਦਿਨ ਬੈਠਣਾ ਜਾ ਕੇ ਕੁਰਸੀ ਤੇ ਬਹੁਤ ਔਖਾ, ਮੈਂ ਤੈਨੂੰ ਦੱਸਾਂ। ਇੱਕ ਦਿਨ ਨਾ ਤੂੰ ਮੇਰੇ ਵਾਲੀ ਥਾਂ ਤੇ ਜਾ ਕੇ ਦੇਖੋ, ਤੈਨੂੰ ਪਤਾ ਲੱਗ ਜੇ। ਦੇਖ ਮੈਂ ਹੋਈ ਜਾਂਦੀ ਹਾਂ ਲੇਟ, ਜਿਹੜਾ ਬਣਦਾ ਬਣਾ ਲਾ ਕੰਮ। ਮੈਂ ਤੁਹਾਨੂੰ ਕਿਹਾ ਸੀ ਵੀ ਭਰਤ ਹਜੇ ਨਾ ਪਾਓ, ਜੋ ਛੁੱਟੀਆਂ ਮਿਲ ਗਈਆਂ ਉਦੋਂ ਪਾ ਲਿਓ, ਨਾ ਪਾਉਂਦੇ ਤੁਸੀਂ ਕਿਹੜਾ ਆਖੇ ਲੱਗਦੇ ਹੋ?
ਕੱਲਾ ਪੈਸਾ ਮੁੱਖ ਰੱਖ ਛੱਡਿਆਗਾ ਇਹਨਾਂ ਨੇ ਤਾਂ, ਬੁੜੀ ਦਾ ਤਾਂ ਕੋਈ ਨਹੀਂ, ਭਾਵੇਂ ਬੁੜੀ ਦਾ ਬਿੰਦਕ ਨੂੰ ਮਰਦੀ ਹੁਣ ਮਰ ਜੇ ਕੰਮ ਕਰ ਕਰਕੇ, ਤੇ ਉਹੀ ਗੱਲ ਵਾਂਗੂ ਤੇ ਤੇਰਾ ਪੈਸਾ ਮੁੱਖ ਹੈ, ਕਿਹੜਾ ਤਾਂ ਕਿਹੜਾ ਬਟਵੇ ਭਰ ਲਗੇ ਪੈਸਿਆਂ ਦੇ, ਵੀ ਮੈਂ ਕੀ ਪੈਸੇ ਚੱਬਣੇ ਨੇ ਦੱਸ, ਮੈਥੋਂ ਤਾਂ ਆਪਣੇ ਕੰਮ ਬਣਦਾ, ਮੈਂ ਤਾਂ ਆਪ ਆ ਪਈਆਂ ਮਰਨ ਦੇ ਭੁੱਖੇ ਰੋਟੀਆਂ ਕੰਨੀਆਂ।
ਹਰਪ੍ਰੀਤ, ਉਹ ਰੋਟੀ ਬਣ ਗਈ? ਕੈ ਬੰਦੇ ਆ ਜਿਹਦਾ ਕੰਮ ਵਾਲੇ ਨੇ?
ਰੋਟੀ ਨਾ ਮੈਂ ਤਾਂ ਬਣਾਈ ਨਹੀਂ, ਮੈਨੂੰ ਤਾਂ ਨਾ ਪਹਿਲਾਂ ਤਾਂ ਐ ਸੀ ਵੀ ਚੱਲ ਜੇ ਟਾਈਮ ਲੱਗਿਆ ਤਾਂ ਮੈਂ ਰਹਿ ਜਾਊਂਗੀ। ਗੱਲ ਕਰ, ਮੈਨੂੰ ਤਾਂ ਫੋਨ ਆ ਗਿਆ ਹੁਣ ਮੌਕੇ ਤੇ, ਹੁਣ ਤੈਨੂੰ ਪਤਾ ਹੀ ਹੈ।
ਉਹ ਤੈਨੂੰ ਤਾਂ ਫੋਨ ਆ ਗਿਆ।
ਹਾਂ।
ਆ ਜਿਹੜੇ ਪੰਜ ਛੇ ਬੰਦੇ ਨੇਗੇ ਇਹ ਭਰਤ ਪਾਈ ਜਾਂਦੇ ਆ, ਇਹਨਾਂ ਦਾ ਕੋਈ ਨਹੀਂ ਹੈਗਾ।
ਬੇਬੇ ਹੈਗੀ ਐ, ਉਹ ਬੇਬੇ ਬਣਾ ਦੂਗੀ।
ਉਹ ਬੇਬੇ ਤੇ ਵਿਚਾਰੇ ਇੰਨਾ ਕੰਮ ਕਿੱਥੇ ਬਣਦਾ, ਰੋਟੀ ਤਾਂ ਪਕਵਾ ਹੀ ਸਕਦੀ ਸੀ ਤੂੰ।
ਮੈਂ ਤੁਹਾਨੂੰ ਆਖਿਆ ਸੀ ਵੀ ਜਦੋਂ ਛੁੱਟੀਆਂ ਮਿਲੀਆਂ ਉਦੋਂ ਭਰਤ ਪਾ ਲਿਓ, ਹੁਣ ਭਰਤ ਦਾ ਕੰਮ ਛੇੜੋ ਨਾ।
ਉਹ ਝੀ ਲੱਗੀ ਸੀਗੀ ਹੁਣ, ਫੇਰ ਅਗਲਾ ਕਣਕ ਨੂੰ ਲੱਗ ਜੂਗਾ।
ਉਹ ਫਿਰ ਹੁਣ ਮੈਂ ਕੀ ਕਰਾਂ? ਉਹ ਤਾਂ ਤੁਸੀਂ ਕਹਿੰਦੇ ਨੌਕਰੀ ਤੇ ਲੱਗਾ, ਜਦੋਂ ਹੁਣ ਲੱਗ ਗਈ, ਹੁਣ ਤੁਹਾਡੀ ਨੌਕਰੀ ਨਹੀਂ ਪਸੰਦ।
ਉਹ ਨੌਕਰੀ ਕੀ ਨੌਕਰੀ, ਹੁਣ ਰੋਟੀਆਂ ਤਾਂ ਫਿਰ ਰੋਟੀਆਂ ਤਾਂ ਪਕਾ ਹੀ ਸਕਦੀਆਂ, ਬੜੀ ਸੁਨੇਹਾ ਉੱਠ ਖੜਿਆ ਕਰ।
ਕੋਈ ਗੱਲ ਨਹੀਂ, ਮੈਂ ਅੱਜ ਆ ਕੇ ਨਾ ਰਾਜਵੀਰ ਨਾਲ ਗੱਲ ਕਰੂੰਗੀ, ਜੋ ਰਾਜਵੀਰ ਆ ਗਈ ਅਸੀਂ ਐਂ ਕਰਾਂਗੇ, ਕੰਮ ਵਾਲੀ ਰੱਖ ਲਾਂਗੇ ਦੋਨੇ ਜਾਣੀਆਂ ਸਾਂਝੀ।
ਚਲ ਐਂ ਕਰ ਲਿਓ, ਕੰਮ ਵਾਲੀ ਤਾਂ ਰੱਖ ਲੋਗੇ, ਅੱਜ ਦਾ ਕਿਵੇਂ ਕਰੂਗਾ?
ਹੋਰ ਫਿਰ ਤੂੰ ਐਂ ਕਰ, ਅੱਜ ਦਾ ਦਿਨ ਐਂ ਕਰ, ਬੇਬੇ ਨੇ ਚਾਰ ਰੋਟੀਆਂ ਲਾ ਲਾ, ਤੂੰ ਲਾ ਲਾ।
ਉਹ ਤੇਰਾ ਭਲਾ ਹੋ ਜੇ ਕਿ ਇੰਨੇ ਬੰਦੇ ਬੁਰੇ ਲੱਗਾਂਗੇ, ਅਗਲਾ ਕਹਿੰਦਾ ਰੋਟੀਆਂ ਖਮਨੇ ਰੋਜ਼ ਹੀ ਪਕਾਉਂਦਾ ਉਹ ਇਹ।
ਉਹ ਬੁਰੇ ਰਸੋਈ 'ਚ ਕੀ ਬੁਰੇ ਲੱਗਦੇ ਹੋ? ਰਸੋਈ 'ਚ ਜਾ ਕੇ ਬਣਵਾ ਲਓ।
ਦੇਖ ਲੈ ਕਈਆਂ ਜਿਹੀਆਂ ਗੱਲਾਂ ਕਰਦੀ ਐ।
ਜਦੋਂ ਫਿਰ ਬੁੜੀਆਂ ਕੰਮ ਕਰਦੀਆਂ ਹੋਣ ਨਾ, ਬੰਦਿਆਂ ਨੂੰ ਤਾਂ ਘਰ ਦੇ ਕਰਨੀ ਪੈਂਦੇ ਆ। ਵਗ ਜਾਓ।
ਅੱਜ ਤਾਂ ਮਾੜੀ ਜੀ ਲੋੜ ਸੀਗੀ, ਅੱਜ ਦੇਖ ਲੈ ਕੀ ਲੱਛਣ ਕਰਦੀਆਂ ਨੇ ਇਹ। ਅਗਲਾ ਕਹਿੰਦਾ ਖਮਨੀ ਰੋਜ਼ ਹੀ ਇਹ ਕੰਮ ਕਰਵਾਉਂਦਾ ਹੋਊਗਾ ਨਾਲ। ਜਮੀ ਸੰਗ ਨਹੀਂ ਹੈਗੀ, ਕੀ ਨੌਕਰੀ ਇਹੀ ਜੀ। ਕੰਮ ਤਾਂ ਕਰਾ ਹੀ ਸਕਦੀਆਂ ਮਾੜਾ ਮੋਟਾ, ਜਿੱਦੇ ਕੋਈ ਲੋੜ ਹੁੰਦੀ ਐ ਉਹਦੇ ਕੰਮ ਕਰਾਉਂਦੀਆਂ ਨਹੀਂ ਗੀਆਂ, ਜਾਣ ਕੇ ਜਾਂਦੀਆਂ ਨੇ ਦੋਨੇ। ਆਹ ਨੂੰ ਰੋਟੀ ਪਕਾ ਕੇ ਤਾਂ ਖੁਸ਼ ਨਹੀਂ ਹੈਗੀਆਂ। ਬੇਬੇ ਨੂੰ ਜਾ ਕੇ ਕਹਿੰਦੇ ਬੇਬੇ ਨੇ ਕੰਮ ਕਰਾਉਣਾ ਪਊ ਵਿਚਾਰੀ ਨਾਲ, ਕੀ ਕਰੀਏ। ਬੇਬੇ ਕਿੱਥੇ ਐ?
ਆਸੇ ਪੁੱਤ।
ਬੇਬੇ ਲੈ ਤਾਂ ਹੁਣ ਹਰਪ੍ਰੀਤ ਕਹਿੰਦੀ ਮੈਂ ਤਾਂ ਡਿਊਟੀ ਤੇ ਜਾਨੀ ਐ, ਕਿ ਅੱਜ ਬੰਦਿਆਂ ਦਾ ਕੰਮ ਸੀਗਾ, ਰੋਟੀਆਂ ਦਾ ਹੁਣ ਕਿਵੇਂ ਕਰਾਂਗੇ, ਮੈਂ ਪਕਾਵਾਂ ਤੇਰੇ ਨਾਲ?
ਮੇਰਾ ਪੁੱਤ ਤੂੰ ਹੀ ਲਾ ਕੇ ਬਣਵਾ ਦੀ ਰੋਟੀ ਤਾਂ, ਤੇ ਕਿਹੜਾ ਮੈਂ ਚਾਹ ਤੇਰੀ ਪਈ ਆ, ਭੁੱਖ ਲੱਗੀ ਹੂ ਨਾ ਤਾਂ ਵਿਚਾਰੇ ਬਗਾਨੇ ਮੁੰਡਿਆਂ ਨੂੰ, ਤੇ ਨਾ ਤੈਨੂੰ ਪੁੱਤ ਭੁੱਖ ਲੱਗੀ ਹੋਊਗੀ।
ਉਹ ਬੇਬੇ ਚਾਹ ਤਾਂ ਦੇਖ ਲੈ ਪਹਿਲਾਂ ਪੀਏ ਨੇ, ਕਾਲਜ ਜਮਾ ਖੁਰਚਿਆ ਪਿਆ, ਕੀ ਕਰੀਏ, ਦੋ ਰੋਟੀਆਂ ਹੁਣ ਖਾ ਲੈਂਦੇ। ਤੇ ਦੇਖ ਲੈ ਹੁਣ ਆਪਾਂ ਇਹ ਜੇ ਪਹਿਲਾਂ ਦੱਸਣ ਦੇ ਕੋਈ ਆਪਾਂ ਰੋਟੀ ਵਾਲੀ ਰੱਖ ਹੀ ਲੈਂਦੇ ਬੁੜੀ ਅੱਜ।
ਰੱਖਣੀ ਪਊਗੀ ਪੁੱਤ, ਉਹ ਤਾਂ ਹੁਣ ਦੋਨੇ ਕਿੱਟਾਂ ਪਾ ਕੇ ਮੌਜਾਂ ਨਾਲ ਤੁਰ ਜਾਂਦੀਆਂ ਨੇ। ਹੁਣ
ਜਾਣ ਕੇ ਜਾਂਦੀਆਂ ਨੇ ਉਹ, ਜਿੱਦੇ ਕੰਮ ਹੁੰਦਾ ਨਾ ਉਹਦੇ ਜਾਣ ਕੇ ਜਾਂਦੀਆਂ ਨੇ, ਬਾਹਲੀਆਂ ਚਲਾਕੀਆਂ ਕਰਦੀਆਂ ਤੂੰ।
ਜਾਣ ਕੇ ਤਾਂ ਜਾਂਦੀਆਂ ਨੇ। ਵੱਡੀ ਨੂੰ ਤਾਂ ਆਇਆ ਵੀ ਮੇਰੀ ਨਾ ਤਨਖਾਹ ਘਟ ਜੇ ਮਹੀਨੇ ਚੋਂ, ਛੋਟੀ ਨੂੰ ਆਇਆ ਮੇਰੀ ਨਾ ਤਨਖਾਹ ਘਟ ਜੇ।
ਉਹ ਬੇਬੇ ਤਨਖਾਹ ਨੂੰ ਕੀ ਹੈ, ਛੁੱਟੀ ਵੀ ਲੈ ਸਕਦੀਆਂ ਨੇ, ਜਾਣ ਕੇ ਤੈਨੂੰ ਠਿੱਠ ਕਰਦੀਆਂ, ਤੈਨੂੰ ਕਿੱਥੇ ਗੱਲ ਦਾ ਪਤਾ, ਤੂੰ ਤਾਂ ਭੋਲੀ ਐ।
ਫਿਰ ਤਾਂ ਕਰਦੀਆਂ। ਆਖਿਆ ਪੁੱਤ ਪਹਿਲਾਂ ਮੈਂ ਬਥੇਰਾ ਮੱਥਾ ਫੋੜੀ ਕਰੀ ਆ ਦੋਨਾਂ ਨਾਲ।
ਹਾਂ, ਪਹਿਲਾਂ ਤਾਂ ਕਹਿੰਦੀ ਐ ਕਿ ਫਰਸ਼ ਲਾਉਣਾ ਸਾਨੂੰ ਪੱਥਰ ਲਾ ਕੇ ਦੇ, ਹੁਣ ਜਦੋਂ ਮਾੜਾ ਮੋਟਾ ਕੰਮ ਹੋਇਆ ਚਾਰ ਬੰਦੇ ਭਰਤ ਪਾਉਂਦੇ ਨੇ, ਮੈਨੂੰ ਹਰਪ੍ਰੀਤ ਕਹਿੰਦੀ ਕਿ ਫੇਰ ਭਰਤ ਪਾ ਲੈਂਦੇ। ਮੈਂ ਕਿਹਾ ਅਗਲੇ ਨੇ ਕਣਕ ਵੀ ਵੱਢਣੀ, ਆਪਾਂ ਵੀ ਕਣਕ ਵੱਢਣੀ ਐ।
ਕਣਕ ਵੱਢਣੀ ਆ ਪੁੱਤ, ਕੰਮ ਦਾ ਟਾਈਮ ਆਇਆ ਪਿਆ ਹੈਗਾ, ਤੇ ਕੋਈ ਸੋਨੂੰ ਨੀ ਟਾਈਮ ਛੁੱਟੀ ਲੈਣ ਦਾ, ਫਿਰ ਅਗਲੇ ਨੂੰ ਵੀ ਨੀ ਟਾਈਮ ਹੋਣਾ ਪੱਥਰ ਲਾਉਣ ਦਾ।
ਹਾਂ ਹਾਂ, ਦੇਖ ਲੈ ਕਈਆਂ ਜਿਹੀਆਂ ਗੱਲਾਂ ਕਰਦੀ ਐ।
ਹੈਂ, ਤੇ ਹੁਣ ਕੀ ਕਰੀਏ? ਮੈਂ ਦੋਨਾਂ ਨੂੰ ਆਖਿਆ ਸੀ, ਮੈਂ ਕਿਹਾ ਜੇ ਨਹੀਂ ਤੁਸੀਂ ਛੁੱਟੀ ਲੈਣੀ ਤਾਂ ਕੰਮ ਵਾਲੀ ਲਾ ਦੇ ਭਾਈ ਇੱਕ।
ਬੇਬੇ ਬਸ ਕਾਂ ਨੂੰ ਜਾਣ ਜਾਣ ਠਿੱਠ ਕਰਦੇ ਆ, ਹੁਣ ਮੈਥੋਂ ਕਾਂ ਨੂੰ ਚਾਰ ਬੰਦੇ ਪਿੰਡ ਦੇ ਆਏ ਜੇ ਆਪਾਂ ਗਾਲਾਂ ਦੇਣ ਲੱਗ ਗਏ, ਆਖਣਗੇ ਖਮਣੀ ਰੋਜ਼ ਹੀ ਕਲੇਸ਼ ਕਰਦੇ ਸੀ। ਹੁਣ ਜੇ ਮੈਂ ਰੋਟੀਆਂ ਪਕਾਉਂ ਤੇਰੇ ਨਾਲ, ਇਹ ਮੈਨੂੰ ਝੇਡਾਂ ਵਾਲੀਆਂ ਕਰਦੇ ਆ ਕਿ ਤੂੰ ਤਾਂ ਬੁੜੀਆਂ ਨਾਲ ਕੰਮ ਕਰਾਉਣਾ ਐ, ਕਹਿੰਦੇ ਨੇ ਫਿਰ ਮੈਨੂੰ ਇਹ।
ਕੀ ਕਰੀਏ ਫਿਰ? ਆਖ ਤੂੰ ਕਹੀ ਨੀ ਵੀ ਸਾਡੀਆਂ ਮੈਡਮਾਂ ਤਨਖਾਹ ਤੇ ਲੱਗੀਆਂ ਹੋਈਆਂ ਨੌਕਰੀ ਤੇ, ਫਿਰ ਹੁਣ ਸਾਨੂੰ ਤਾਂ ਭਾਈ ਸਾਰਾ ਕੁਝ ਹੀ ਕਰਨਾ ਪਊਗਾ।
ਉਹ ਬੇਬੇ ਪਤਾ ਤਾਂ ਇਹਨਾਂ ਨੂੰ ਸਾਰਾ ਹੀ ਹੈ, ਤਾਂ ਹੀ ਤਾਂ ਝੇਡਾਂ ਕਰਨਗੇ ਵੀ ਇਹਨਾਂ ਦੇ ਘਰਾਂ ਵਾਲੀਆਂ ਤਾਂ ਦੇਖ ਲੈ ਮਾਸਟਰੀਆਂ ਲੱਗੀਆਂ, ਡਾਕਟਰੀਆਂ, ਆਪ ਕੀ ਕਰਦਾ ਫਿਰਦਾ ਹੈਗਾ।
ਕੀ ਕਰੀਏ ਫਿਰ ਹੁਣ?
ਬੇਬੇ
ਆਪਾਂ ਨੂੰ ਵੀ ਐ ਲਾਲਚ ਹੋਇਆ ਪਿਆ ਵੀ ਤਨਖਾਹ ਲੈ ਕੇ ਆਉਂਦੀਆਂ ਨੇ, ਹਟਾ ਤਾਂ ਲੱਗੇ।
ਉਹ ਬੇਬੇ ਕਿਹੜੀ ਤਨਖਾਹ, ਤਨਖਾਹ ਕਿਹੜੀ ਹੈ?
ਮੈਂ ਚਾਹ ਫੜਾਉਣੀ ਆ, ਚਾਹ ਫੜਾਉਣੀ ਆ ਮੈਂ ਇਹਨੇ ਤੈਨੂੰ।
ਚਾਹ ਫੜਾ ਦੇ ਚੰਗਾ, ਚਾਹ ਪੀ ਲੈਂਦੇ ਘੁੱਟ ਫਿਰ, ਹੋਰ ਫਿਰ ਕੀ ਹੈ।
ਚਾਹ ਨੇ ਪਹਿਲਾਂ ਕਾਲਜਾ ਜਮਾ ਖੁਰਚਿਆ ਪਿਆ, ਹੁਣ ਐ ਸੀ ਦੋ ਰੋਟੀਆਂ ਖਾ ਲੈਂਦੇ।
ਕੋਈ ਨਾ ਪੁੱਤ, ਤੇਰਾ ਚਾਹ ਲੈ ਜਾ ਤੂੰ।
ਹਾਂ ਬੇਬੇ, ਮੈਂ ਤੇਰੇ ਨਾਲ ਬਣਵਾਉਂਗਾ, ਕੋਈ ਨਹੀਂ। ਬੇਬੇ, ਗੈਸ ਨੂੰ ਇੱਧਰੋਂ ਬੰਦ ਕਰ ਲਿਆ ਕਰ।
ਆਹੋ ਐਨੇ ਮੈਂ ਚਲ ਕੋਈ ਨਾ ਪੁੱਤ, ਤੇਰਾ ਮੈਂ
ਆਹੋ, ਇਹ ਗੈਸ ਦਾ ਭੈੜਾ ਹੁੰਦਾ ਕੰਮ, ਕਿਤੇ ਹੋਰ ਗੈਸ ਫਟ ਜੇ ਤਾਂ ਇਹਨਾਂ ਨੂੰ ਕੀ ਹੈ, ਇਹ ਤਾਂ ਮਾਰਨ ਨੂੰ ਫਿਰਦੀਆਂ ਬੇਬੇ ਤੈਨੂੰ।
ਕੋਈ ਨਾ, ਇੰਨਾ ਮੈਂ ਸਬਜ਼ੀ ਬਣਾ ਕੇ ਨਾ ਪੁੱਤ, ਫਿਰ ਆਪਾਂ ਰੋਟੀ ਬਣਵਾਵਾਂ।
ਹਾਂ, ਉਹ ਬੇਬੇ ਸਬਜ਼ੀ ਨੂੰ ਕੀ ਹੈ, ਚਟਣੀ ਬਣਾ ਲਈ ਤੂੰ।
ਮੈਂ ਪੁੱਤ ਮੈਨੂੰ ਆਏ ਸੀ, ਮੈਂ ਕਿਹਾ ਬਗਾਨੇ ਮੁੰਡੇ ਨੇ
ਹਾਂ, ਉਹ ਬਗਾਨੇ ਮੁੰਡਿਆਂ ਨੂੰ ਹੁਣ ਪਤਾ ਹੀ ਹੈ, ਸਾਰਾ ਪਤਾ ਲੱਗੇ ਹੀ ਪਿਆ ਇਹਨਾਂ ਨੂੰ।
ਹਾਂ ਐ ਆਖਣਗੇ ਵੀ ਚਟਨੀ ਮੱਥੇ ਮਾਰੀ ਸਾਡੇ, ਆਖਣਗੇ ਤਾਂ ਆਪਾਂ ਨੂੰ, ਉਹ ਤਾਂ ਹੁਣ ਬਾਗੀਆਂ।
ਹਾਂ, ਕੋਈ ਨਹੀਂ ਬੇਬੇ, ਹੁਣ ਕਹੀ ਜਾਣਦੇ, ਫਿਰ ਰੋਟੀਆਂ ਤਾਂ ਵਿਚਾਰਿਆਂ ਨੂੰ ਖਵਾਉਣੀਆਂ ਪੈਣਗੀਆਂ। ਚੰਗਾ, ਮੈਂ ਚਾਹ ਪਿਆ ਨਾ ਕਰਾਂ ਇਹਨਾਂ ਨੂੰ ਵਿਚਾਰਿਆਂ ਨੂੰ।
ਲੈ ਜਾ ਪੁੱਤ, ਲੈ ਜਾ ਚਾਹ। ਲੈ ਕੀ ਕਰੇ ਹੁਣ, ਮੁੰਡਾ ਕਹਿੰਦਾ ਮੈਂ ਲੱਗੂ ਬੇਬੇ ਤੇਰੇ ਨਾਲ, ਕਹਿੰਦਾ ਮੈਂ ਰੋਟੀ ਬਣਵਾਉਂਗਾ, ਕਹਿੰਦਾ ਚਟਣੀ ਬਣਾ ਦੀ ਬੇਬੇ। ਹੁਣ ਤਾਂ ਦੇਖਦੀ ਆ ਮੁੰਡੇ ਨੂੰ ਕਹਿੰਦੀ ਆ ਵੀ ਗੰਢੇ ਰਾਹ ਚੀਰ ਕੇ ਨਾ ਤੇ ਚਟਣੀ ਬਣਾ ਦੇ ਤੇ ਮੈਂ ਗੁੰਨਦੀ ਆ ਆਟਾ। ਚੱਲ ਹੁਣ ਇਹਨਾਂ ਦਾ ਭਾਈ ਬਗਾਨੇ ਬੰਦਿਆਂ ਦਾ ਢਿੱਡ ਭਰਨਾ ਹੀ ਪਊਗਾ। ਉਹ ਤਾਂ ਦੋਨੇ ਉੱਡ ਗਈਆਂ ਨੌਕਰੀ ਤੇ। ਆਖਿਆ ਕੁੜੀ ਛੁੱਟੀ ਲੈ ਲਓ, ਜਮਾ ਨਹੀਂ ਆਖੇ ਲੱਗਦੀਆਂ। ਕੀ ਕਰੀਏ, ਅਣਮੰਨ ਨੇ। ਆਏ ਆ ਵੀ ਸਾਡੀ ਤਨਖਾਹ ਘਟ ਜੂਗੀ, ਵੀ ਤਨਖਾਹ ਨੂੰ ਦੱਸ ਕੀ ਹੁੰਦਾ, ਕਦੋਂ ਘਰੇ ਕੰਮ ਚੱਲੀ ਜਾਂਦਾ। ਆਹੀ ਆ ਚੱਲ 1000 1500 ਘਟ ਜੂਗਾ। ਚੱਲ ਕੋਈ ਨਾ, ਆਪ ਹੀ ਟਾਈਮ ਪਾਸ ਕਰਾਂਗੇ ਮਾਂ ਪੁੱਤ ਫਿਰ, ਹੁਣ ਹੋਰ ਕੀ ਹੈਗਾ।
ਆ ਤਾਂ ਲੈ ਵਧੀਆ ਕੀਤਾ ਇੱਥੇ ਲਾ ਗਏ ਬੈਨਰ ਜਾ ਤੇ ਲਵਾਇਆ ਮਗਰੋਂ ਆ ਤੇ ਪਾੜ ਪਹਿਲਾਂ ਦਿੱਤਾ। ਬਾਹਲੇ ਸ਼ਰਾਰਤੀ ਨੇ ਜਵਾਕ, ਹਜੇ ਹੁਣੀ ਤਾਂ ਬਣਵਾ ਕੇ ਲਿਆਂਦਾ ਸੀਗਾ। ਚੱਲ ਵਧੀਆ, ਚੰਗੀ ਗੱਲ ਆ, ਲਾ ਤਾਂ ਗਏ ਇੱਥੇ। ਹਰਪ੍ਰੀਤ ਆ ਗਈ ਤੂੰ?
ਹੋਰ ਤੈਨੂੰ ਪਤਾ ਤਾਂ ਹੈਗਾ
ਅੱਜ ਕਿਵੇਂ ਤੂੰ ਵੀ ਟਾਈਮ ਨਾਲ ਹੀ ਆ ਗਈ? ਉਹ ਤਾਂ ਤੂੰ 4 ਵਜੇ ਆਉਣੀ ਹੁੰਨੀ, ਅੱਜ ਘੰਟਾ ਪਹਿਲਾਂ ਹੀ ਆ ਗਈ।
ਅੱਜ ਥੋੜਾ ਜਿਹਾ ਬਸ ਫਿਰ ਕੰਮ ਜਿਹਾ ਨਿਬੜ ਗਿਆ ਸੀਗਾ, ਮੈਂ ਆਖਿਆ ਚੱਲ ਪਹਿਲਾਂ ਮੈਂ ਚੱਲਦੇ ਆਂ।
ਅੱਛਾ।
ਤੇ ਮੈਂ ਤਾਂ ਐਂ ਆ ਗਈ ਪਹਿਲਾਂ, ਮੈਂ ਕਿਹਾ ਬੇਬੇ ਤੜਕੇ ਬਾਹਲਾ ਉਹ ਕਰਦੀ ਸੀ ਜਦੋਂ ਮੈਂ ਗਈਆਂ ਨਾ।
ਹਾਂ,
ਬੇਬੇ ਕਹਿੰਦੀ ਕਿ ਤੂੰ ਛੁੱਟੀ ਸੀ ਅੱਜ ਤੈਨੂੰ, ਕਿ ਰਾਜਵੀਰ ਕਹਿੰਦੀ ਕਿ ਹਰਪ੍ਰੀਤ ਨੂੰ ਛੁੱਟੀ ਹੈ।
ਨਾ ਮੈਂ ਕਦੋਂ ਕਿਹਾ ਛੁੱਟੀ ਹੈ? ਮੈਨੂੰ ਤਾਂ ਇੰਜ ਲੱਗਿਆ ਤੂੰ ਤਿਆਰ ਜੇ ਨਹੀਂ ਹੋਈ ਸੀਗੀ ਤੜਕੇ, ਮੈਂ ਕਿਹਾ ਅੱਜ ਜਾਂਦੀ ਨਹੀਂ ਹੈਗੀ। ਕੀ ਹੈ, ਮੈਂ ਕਿਹਾ ਨਾ ਜਾਣਾ ਹੋਵੇ ਅੱਜ।
ਨਾ ਨਾ, ਤਿਆਰ ਕਿਉਂ ਨਹੀਂ ਹੋਈ ਸੀ, ਤੈਨੂੰ ਐਵੇਂ ਹੀ ਲੱਗਿਆ, ਮੈਂ ਅੰਦਰ ਸੀਗੀ ਕਮਰੇ 'ਚ।
ਅੱਛਾ,
ਤੇ ਬੇਬੇ ਭਈ ਐਂ ਕਹਿੰਦੀ ਐ ਵੀ ਦੇਖ ਹੁਣ ਮੈਂ ਤਾਂ ਬੇਬੇ ਨੂੰ ਆਖਿਆ ਸੀ ਵੀ ਜਦੋਂ ਛੁੱਟੀਆਂ ਮਿਲੀਆਂ ਰਾਜਵੀਰ ਨੂੰ ਉਦੋਂ ਲਾ ਲਾਂਗੇ ਭਰਤ ਵਾਲੇ। ਬੇਬੇ ਕਿਹੜਾ ਮੰਨਦੀ ਹੈਗੀ, ਨਾ ਤੇਰਾ ਬਾਈ ਮੰਨਦਾ। ਤੂੰ ਐਂ ਕਰ, ਤੂੰ ਇੱਕ ਦੋ ਛੁੱਟੀਆਂ ਲੈ ਲਾ।
ਨਾ ਮੈਨੂੰ ਪੁੱਛ ਕੇ ਕੰਮ ਚਲਾਇਆ ਸੀਗਾ? ਮੈਂ ਕਿਉਂ ਛੁੱਟੀਆਂ ਲੈ ਲਾਂ? ਮੇਰੇ ਤਾਂ ਪਹਿਲੀ ਉਹੀ ਗੱਲ ਦਿਨ ਘੱਟ ਨੇਗੇ, ਉਹ ਹਿਸਾਬ ਨਾਲ ਮੈਨੂੰ ਪੇਮੈਂਟ।
ਮੈਂ ਕਿਹਾ ਸੀ ਬੇਬੇ ਨੂੰ, ਮੈਂ ਇੱਕ ਬੇਬੇ ਪੇਪਰਾਂ ਦਾ ਕਰਕੇ, ਬੱਚਿਆਂ ਦੇ ਪੇਪਰ ਐ ਹੁਣ ਵੀ ਮਜਬੂਰੀ ਹੁੰਦੀ ਹੈ।
ਨਾਲੇ ਆਪ ਨੂੰ ਵੀ ਪਤਾ ਮਜਬੂਰੀ ਹੈ, ਛੁੱਟੀ ਲੈ ਨਹੀਂ ਸਕਦੇ ਕਿਸੇ ਹਾਲ ਵੀ।
ਆਹੋ ਭਾਈ, ਹੁਣ ਫਿਰ ਤਨਖਾਹ ਵੀ ਦਿੰਦੇ ਆ, ਮੈਂ ਛੁੱਟੀ ਕਿਵੇਂ ਲੈ ਲਈਏ? ਫਿਰ ਐਂ ਕਰਦੇ ਆ, ਬੇਬੇ ਨੂੰ ਕੰਮ ਵਾਲੀ ਲਾ ਦਿੰਦੇ ਅੜੀਏ। ਬੇਬੇ ਕਹਿੰਦੀ ਸੀ ਵੀ ਕੰਮ ਵਾਲੀ ਲਾ ਦਿਓ ਮੈਨੂੰ, ਕਹਿੰਦੀ 10,000 ਲਊਗੀ ਸਾਰੇ ਕੰਮ ਦਾ।
ਅੱਛਾ, ਨਾ 10,000 ਨੂੰ ਕੰਮ ਵਾਲੀ ਲਾਉਣੀ ਹੈ ਕਿ ਨੌਕਰੀ ਵਾਲੀ ਲਾਉਣੀ ਹੈਗੀ?
ਨਹੀਂ ਐ ਨਹੀਂ, ਕੰਮ ਵੀ ਸਾਰਾ ਕਰੂਗੀ, ਨਹੀਂ ਤਾਂ ਰੋਟੀ ਟੁੱਕ ਕਰੂਗੀ, ਨਹੀਂ ਭਾਂਡਾ ਠੀਕਰ ਮਾਂਜੂਗੀ।
ਅੱਛਾ,
ਬੇਬੇ ਕਹਿੰਦੀ ਸਾਰਾ ਦਿਨ ਮੇਰੇ ਕੋਲ ਹੀ ਰਿਹਾ ਕਰੂਗੀ।
ਬੇਬੇ ਤਾਂ ਨਾ ਉਹੀ ਕਰਦੀ ਆ ਬੈਗ ਤਾਂ ਜਾਣ ਕੇ। ਮੈਂ ਤੈਨੂੰ ਦੱਸਾਂ ਗੱਲ, ਮੇਰੇ ਕੋਲ ਤਾਂ 1 ਰੁਪਿਆ ਵੀ ਨਹੀਂ ਹੈਗਾ, ਆਪਦਾ ਕਿਵੇਂ ਮਰਜ਼ੀ ਟਾਈਮ ਪਾਸ ਕਰੋ। ਤੈਨੂੰ ਪਤਾ ਤਾਂ ਹੈਗਾ ਹਰਪ੍ਰੀਤ ਕਿੰਨਾ ਹੱਥ ਟਾਈਟ ਹੋਇਆ ਪਿਆ ਹੈਗਾ।
ਲੈ ਫਿਰ ਜੇ ਤੇਰੀ 10,000 ਰੁਪਏ ਤਨਖਾਹ, ਮੇਰੀ 20,000 ਰੁਪਏ, ਫਿਰ ਰੁਪਏ ਤਾਂ ਹੁਣ ਅੱਧੀ ਦੇਣੇ ਪੈਣਗੇ ਭਾਈ ਤੈਨੂੰ ਵੀ।
ਭਾਈ ਤੂੰ ਹੀ ਦੇ ਦੇ, ਦੇਖ ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਮੇਰਾ ਤਾਂ ਸਿੱਧਾ ਜਵਾਬ ਹੈਗਾ।
ਦੇਖ ਭਾਈ, ਜੇ ਮੇਰਾ 20,000 ਹੈ, ਮੇਰੇ ਘਰ ਵਾਲਾ ਵੀ ਘਰੇ ਕੰਮ ਕਰਦਾ ਤੇ ਤੇਰੇ ਘਰ ਵਾਲਾ ਵੀ ਲੱਗਿਆ ਹੋਇਆ, ਓਨੀ ਛੋਡੀ ਬਣ ਜਾਂਦੀ ਹੈ ਫਿਰ।
ਹੁਣ ਤੈਨੂੰ ਵੀ ਪਤਾ ਵੀ ਅਸੀਂ ਕੋਠੀ ਪਾਉਣੀ ਆ, ਅਸੀਂ ਤਾਂ ਕੋਠੀ ਵਾਸਤੇ ਪੈਸੇ ਇਕੱਠੇ ਕਰੀ ਜਾਂਦੇ ਹੈਗੇ, ਬਾਲਾ ਰੁਪਿਆ ਲੱਗੂਗਾ ਕੋਠੀ ਤੇ।
ਨਹੀਂ ਕੋਈ ਨਹੀਂ ਭੈਣੇ, ਕੋਠੀ ਦੀ ਤਾਂ ਸਾਡੀ ਵੀ ਇੱਛਾ ਸੀ ਵੀ ਪਾ ਲਾਂਗੇ ਕੋਠੀਆਂ ਤਾਂ ਹੁਣ ਸਾਰੀ ਦੁਨੀਆ ਪਾਈ ਨੇ। ਆ ਦੇਖ ਆਪਣੇ ਗਵਾਂਢੀਆਂ ਨੇ ਮਿਸਤਰੀ ਲਾ ਵੀ ਲਿਆ, ਪਾਈ ਵੀ ਜਾਂਦੇ ਆ।
ਤੇਰੀ ਤਾਂ ਹਰਪ੍ਰੀਤ ਤਨਖਾਹ ਵੱਧੇਗੀ, ਤਾਂ ਹੀ ਤਾਂ ਫਿਰ ਹੁਣ ਉਹੀ ਗੱਲ ਮਨ ਔਖਾ ਹੁੰਦਾ।
ਹਾਂ ਹੁਣ ਤਾਂ ਹੀ ਤਾਂ ਫਿਰ ਦੇਖ ਭੈਣੇ, ਹੁਣ ਤੈਨੂੰ ਆਏ ਐ ਵੀ ਇਹ ਪੁਰਾਣਾ ਘਰ ਇਹਨਾਂ ਨੂੰ ਦੇ ਦਿਆਂਗੇ, ਇਹਨਾਂ ਦੇ ਭਰਤ ਪੈਂਦੀ ਐ, ਤੂੰ ਤਾਂ ਨਹੀਂ ਛੁੱਟੀ ਲੈਂਦੀ, ਤੈਨੂੰ ਤਾਂ ਛੁੱਟੀ ਮਿਲਦੀ ਐ।
ਸਾਰੀ ਦੁਨੀਆ ਨੇ ਆ ਚੁੰਨੀ ਚੱਕ ਲੈ। ਆਪਦੇ ਘਰ ਦੀ ਆਸ ਤਾਂ ਦੇਖ ਹਰੇਕ ਨੂੰ ਹੁੰਦੀ ਹੈਗੀ।
ਹਾਂ
ਮੇਰੀ ਗੱਲ ਸੁਣ, ਮੇਰਾ ਤਾਂ ਨਾ ਹੁਣ ਇੱਕ ਹੀ ਕੰਮ ਬੰਨੀ ਧਿਆਨ ਹੈਗਾ ਵੀ ਕੋਠੀ ਪਾਉਣੀ ਆ ਬਸ, 1 ਰੁਪਿਆ ਵੀ ਖਰਾਬ ਨਹੀਂ ਕਰਨਾ। ਤੈਨੂੰ ਪਤਾ ਫਾਲਤੂ ਮੈਂ ਤਾਂ ਹੁਣ ਲੀੜਾ ਕੱਪੜਾ ਵੀ ਲੈਣੋਂ ਹਟ ਗਈ, ਜਿਹੇ ਜਿਹੇ ਹੈਗੇ ਪਰ ਵਾਲੇ ਉਹੀ ਪਾ ਕੇ ਤੁਰੀ ਫਿਰਦੀ ਆ।
ਨਹੀਂ ਹੁਣ ਭਾਵੇਂ ਤੂੰ ਸਿਆਣੀ ਹੋ ਗਈ ਹੋਵੇਂ, ਮਾੜੀ ਮੋਟੀ ਸੁਧਰ ਗਈ ਹੋਵੇਂ, ਨਹੀਂ ਤੂੰ ਤਾਂ ਫੱਟੇ ਚੱਕਦੀ ਸੀ, ਤੂੰ ਤਾਂ ਆਏ ਹਫ਼ਤੇ ਛੂਟ ਲਿਆਉਂਦੀ ਸੀ। ਤੇਰੇ ਬੰਨੀ ਤਾਂ ਦੇਖ ਦੇਖ ਆਂਢ ਗੁਆਂਢ ਦੇ ਵੀ ਦੰਦ ਜੋੜਨ ਲੱਗ ਗਏ ਸੀ ਵੀ ਤੀਜੇ ਦਿਨ ਨਵਾਂ ਛੂਟ ਪਾ ਲੈਂਦੀ ਐ।
ਫਿਰ ਹੁਣ ਕੀ ਕਰਾਂ, ਸਾਰੀ ਦੁਨੀਆ ਅੱਗੇ ਨੂੰ ਜਾਈ ਜਾਂਦੀ ਆ, ਆਪਾਂ ਪਿੱਛੇ ਨੂੰ ਜਾਈ ਜਾਂਦੇ ਆ ਸਾਰੇ ਘਰ।
ਨਾਲੇ ਦੋਨੇ ਲੱਗੀਆਂ ਫੇਰ ਵੀ ਆਪਣਾ ਤਾਂ ਲੋਟ ਨਹੀਂ ਆਉਂਦਾ।
ਫਿਰ ਹੁਣ ਭਾਈ ਮੈਂ ਕੀ ਕਰਾਂ, ਮੇਰੇ ਕੋਲ ਤਾਂ ਦੇਖ ਪੈਸੇ ਹੈ ਨਹੀਂਗੇ। ਬੇਬੇ ਨੂੰ ਤੂੰ ਕਹਿਣਾ, ਤੂੰ ਕਹਿੰਦੀ ਨਹੀਂ ਮੈਨੂੰ ਕੀ ਕਿਸੇ ਗੱਲ ਦੀ ਸੰਗ ਆ, ਮੈਂ ਆਪੇ ਕਹਿ ਦੂੰਗੀ।
ਦੇਖ ਭੈਣੇ, ਜੇ 10,000 ਲਊਗੀ ਮੈਂ ਤਾਂ 5,000 ਦੇ ਦੂੰ ਬੇਬੇ ਨੂੰ, ਬਾਕੀ ਤੇਰੀ ਜ਼ਿੰਮੇਵਾਰੀ ਐ।
ਤੂੰ ਐਂ ਕਰ,
ਭਾਵੇਂ ਤਾਂ ਉਹਦਾ ਕੰਮ ਕਰਾ ਦਿਆ ਕਰੀ, ਭਾਵੇਂ ਤੂੰ 5,000 ਚ ਕੰਮ ਵਾਲੀ ਲਾ ਦੀ।
ਤੂੰ ਐਂ ਕਰ, ਮੇਰੀ ਗੱਲ ਸੁਣ ਭੈਣ ਬਣ ਕੇ ਐਂ ਨਾ ਕਰ, ਦੇਖ ਤੂੰ 5000 ਚ ਕੋਈ ਬੁੜੀ ਲਾ ਲਾ ਅੜੀਏ,
ਹਾਂ ਮੈਂ ਕਿੱਥੋਂ ਲਾ ਲਾਂ, ਮੇਰੇ ਕੋਲ ਕਿੱਥੇ ਟਾਈਮ, ਮੇਰੇ ਕੋਲ ਤਾਂ 5 ਮਿੰਟਾਂ ਦਾ ਟਾਈਮ ਨਹੀਂ। ਆ ਕੰਮ ਤਾਂ ਹਜੇ ਵੀ ਚੱਲੀ ਜਾਂਦਾ ਆਪਣੇ ਲਈ, ਟਰੈਕਟਰ ਤਾਂ ਤੜਕੇ ਦਾ ਲੱਗਿਆ ਲਾ ਹੁਣ ਤੇਰਾ ਬਾਈ ਲੱਗ ਰਿਹਾ।
ਕੰਮ ਤਾਂ ਚੱਲੀ ਜਾਊਗਾ। ਆ ਬਾਈ ਉਦੋਂ ਆਗਾ, 5-6 ਬੰਦੇ ਇਹ ਲਿਆ ਕੇ ਬਹਿ ਗਿਆ, ਨਾਲ ਤਾਂ ਰੋਟੀਆਂ ਦਾ ਹੋ ਗਿਆ, ਨਾਲੇ ਚਾਹ ਪਾਣੀ ਦਾ ਹੋ ਗਿਆ, ਬੁੜੀ ਵੀ ਤਾਂ ਹੀ ਮੱਚਦੀ ਐ।
ਹਾਰ ਕੇ ਮੈਂ ਤਾਂ ਨਾ ਤੇਰੇ ਬਾਈ ਨੂੰ ਕਹਿ ਕੇ ਗਈ ਸੀ ਵੀ ਬੇਬੇ ਨਾਲ ਰੋਟੀ ਬਣਵਾ ਦੀ ਤੂੰ, ਹੁਣ ਇਹਨੂੰ ਬਣਵਾਉਣੀ ਪਈ ਹੋਊਗੀ ਵਿਚਾਰੇ ਨੂੰ। ਤੇਰੇ ਘਰ ਵਾਲਾ ਤਾਂ ਉਹੀ ਗੱਲ ਭਾਈ ਆਪ ਮੁਲਾਜ਼ਮ ਹੈ, ਤੁਸੀਂ ਤਾਂ ਦੋਨੇ ਜੀ ਟੱਪ ਜਾਂਦੇ ਹੋ, ਰਾਤ ਨੂੰ ਉਹ ਵੜਦਾ।
ਫਿਰ ਹੁਣ ਜਿਹੜਾ ਨੌਕਰੀ ਦਾ ਬੱਝਾ ਹੋਇਆ ਉਹ ਤਾਂ ਵੀ ਜਾਊਗਾ ਹੀ, ਹੁਣ ਜਿਹੜਾ ਵਿਹਲਾ ਘਰੇ ਆ ਬੰਦਾ ਉਹਨੇ ਤਾਂ ਹੁਣ ਘਰ ਦੇ ਕੰਮ ਕਰਨੀ ਨੇ।
ਤੇ ਫਿਰ ਐਂ ਕਰ ਲਓ ਨਾ, ਤੁਸੀਂ ਦੋਨੇ ਜਾਣੇ 5,000 ਰਲ ਕੇ ਤੁਸੀਂ ਦੇ ਦਿਓ, 5 ਮੈਂ ਦੇ ਦੂੰਗੀ, ਹੋਰ ਕੀ
ਕੋਈ ਨਾ ਦੇਖਦੇ ਆ, ਮੈਂ ਕਰਦੀ ਆ ਬੇਬੇ ਨਾਲ ਗੱਲ ਵੀ ਬੇਬੇ ਡੰਗ ਲਾ ਲਾ, ਜੇ ਨਹੀਂ ਲੈਂਦਾ ਹੋਇਆ ਤਾਂ ਦੇਖ ਲਾਂਗੇ, ਕੋਈ ਨੀ।
ਕਰ ਲੈ ਭਾਈ ਬੇਬੇ ਨਾਲ ਗੱਲ, ਜੇ ਡੰਗ ਲਾਉਂਦੀ ਹੈ ਤਾਂ ਲਾ ਲੈ। ਮੇਰੇ ਤਾਂ ਦੇਖ ਘਰ ਵਾਲਾ ਮਿੱਟੀ ਨਾਲ ਮਿੱਟੀ ਹੋਈ ਜਾਂਦਾ, ਸਾਰਾ ਦਿਨ ਇਹ ਕੰਮ ਕਰਦਾ, ਅਸੀਂ ਦੱਸ ਕੀ ਕਰੀਏ। ਜੇ ਤੁਹਾਡੀ ਕੋਠੀ ਦੀ ਇੱਛਾ ਸੀ, ਅਸੀਂ ਵੀ ਕੋਠੀ ਪਾਉਣੀ ਹੈ, ਤਾਂ ਹੀ ਤਾਂ ਵਿਹੜਾ ਉੱਚਾ ਕਰਿਆ।
ਉਹ ਫਿਰ ਚੱਲ ਕਰ ਲਓ ਫਿਰ ਵਿਹੜਾ, ਕਿਉਂਕਿ ਤੁਹਾਡੀ ਕੋਠੀ ਪੈਂਦੀ ਹੈ ਨਾ, ਸਾਡੀ ਤਾਂ ਨਹੀਂ ਪੈਂਦੀ।
ਹਾਂ ਫਿਰ ਹੋ ਜਾਂਗੇ ਅੱਡ ਪਰੇ ਨਿਮੇੜ ਲਾਂਗੇ। ਆਹੋ ਸ਼ਰੀਕਾ ਕਰਦੀ ਆ ਭਾਈ ਹੁਣ ਵੀ ਇਹਨਾਂ ਦੇ ਘਰੇ ਭਰਤ ਪੈਂਦੀ ਏ।
ਸਰੀਕਾ ਕਾਹਦੇ ਨਾਲ ਕਰਦੀ ਹੈਗੀ?
ਹਜੇ ਤਾਂ ਦੇਖ ਸਾਂਝੇ ਹੀ ਆ ਘਰ, ਮੈਂ ਤੈਨੂੰ ਦੱਸਾਂ ਹਜੇ ਤਾਂ ਵੰਡੇ ਤੋਂ ਪਤਾ ਲੱਗੂ।
ਆਇਆ ਚੰਗਾ।
ਆ ਜਾ ਚੰਗਾ, ਫਿਰ ਛੇਤੀ ਬੰਦਿਆਂ ਦੀ ਸ਼ਰਮ ਮੰਨਣ ਲੱਗ ਜਾਂਦੀ, ਬੰਦੇ ਫਿਰਦੇ ਆ ਘਰੇ।
ਚੱਲ ਆ ਆ ਗਈਆਂ, ਹੁਣ ਤਾਂ ਕੋਈ ਕੰਮ ਧੰਦਾ ਕਰ ਲੈਣਗੀਆਂ, ਕਿਹੜਾ ਪਿਆ ਗਾ ਰਸੋਈ ਦਾ ਵੀ ਕਰ ਲੈਣੀ। ਲੈ ਕੁੜੇ, ਦੋਨੇ ਰਸੋਈ ਚ ਆਏ ਵਗ ਗਈਆਂ, ਉਹ ਚ ਕਮਰਿਆਂ ਚ ਕਿਵੇਂ ਕੋਈ ਬੇਗਾਨਾ ਵੜਦਾ ਹੁੰਦਾ। ਐ ਵੀ ਨੀ ਪੁੱਛਿਆ ਵੀ ਬੇਬੇ ਕੋਈ ਕੰਮ ਧੰਦਾ ਕਰ ਲਿਆ ਕਿ ਕਿਵੇਂ ਐ, ਵੀ ਰੋਟੀ ਰੂਟੀ ਖਵਾਤੀ ਕਿ ਖਵਾਈ ਨੀ। ਦੋਨੇ ਜਰਕਨੇ ਨੇ ਕੋਲ ਦੀ ਆਏ ਲੰਘ ਗਈਆਂ। ਜੇ ਧੀ ਹੁੰਦੀ ਜਰਕਨੇ ਨੇ ਬੁੱਧੀ ਵੀ ਬੇਬੇ ਕੋਈ ਕੰਮ ਤਾਂ ਨਹੀਂ ਕਰਨ ਵਾਲਾ, ਫਿਰ ਨੂੰਹਾਂ ਹੀ ਰਹਿ ਗਈਆਂ ਨਾ, ਅੰਦਰ ਵਗ ਗਈਆਂ ਨਾ। ਦੇਖ ਲੈ ਜਮਾ ਨੀ ਕੋਈ ਪੁੱਛਿਆ ਵੀ ਕੋਈ ਕੰਮ ਤਾਂ ਨਹੀਂ ਕਰਨ ਵਾਲਾ।
ਹਾਂ ਬੇਬੇ, ਹੁਣ ਤੂੰ ਕਿਵੇਂ ਆ ਗਈ?
ਕੁੜੇ ਵੀਰ, ਮੈਂ ਕਿਵੇਂ ਆਉਣਾ ਸੀ? ਤੂੰ ਤਾਂ ਇਹਨਾਂ ਕੋਲ ਦੀ ਹਰਪ੍ਰੀਤ ਤੇ ਤੂੰ ਤਾਂ ਦੋਨੇ ਆਏ ਲੰਘ ਗਈਆਂ ਕਿਵੇਂ ਕੋਈ ਸੱਤ ਬਗਾਨਾ ਲੰਘਦਾ ਹੁੰਦਾ। ਮੈਂ ਬੈਠੀ ਸੀ, ਮੈਨੂੰ ਐ ਤਾਂ ਪੁੱਛ ਲੈਂਦੀਆਂ ਵੀ ਬੇਬੇ ਕੋਈ ਰੋਟੀ ਰੂਟੀ ਖਵਾਤੀ, ਉਹ ਬਗਾਨੇ ਬੰਦਿਆਂ ਨੂੰ ਤਾਂ ਖਵਾਈ ਨਹੀਂ।
ਬੇਬੇ, ਤੈਨੂੰ ਰੋਟੀ ਤੋਂ ਬਿਨਾਂ ਹੋਰ ਕੋਈ ਗੱਲ ਨਹੀਂ ਆਉਂਦੀ? ਸਵੇਰੇ ਵੀ ਰੋਟੀ, ਦੁਪਹਿਰੇ ਵੀ ਰੋਟੀ, ਆਥਣੇ ਵੀ ਰੋਟੀ।
ਕਦੋਂ ਖਾਂਦੀ ਰੋਟੀ ਆ, ਕਦੋਂ ਕੰਮ ਹੀ ਰੋਟੀ ਦਾ ਤਿੰਨ ਵੇਲੇ, ਹੋਰ ਕੀ ਖਾਣ, ਹੋਰ ਕੀ ਖਵਾ ਖਾਣ।
ਪਹਿਲਾਂ ਤਾਂ ਅਸੀਂ ਕੰਮ ਤੇ ਜੌਬ ਤੇ ਜਾਂਦੇ ਆਪਦੇ ਤੇ ਇੰਨਾ ਡਿਪਰੈਸ਼ਨ ਹੋਇਆ ਨਾ ਦਿਮਾਗ ਤੇ, ਆ ਘਰੇ ਆ ਕੇ ਕਿਧਰੇ ਪੈਸਿਆਂ ਦੀਆਂ ਗੱਲਾਂ, ਆ ਟਰੈਕਟਰ ਦਾ ਖੜਕਾ ਹੋਈ ਨਾ ਸਿਰ ਦੁਖੀ ਜਾਂਦਾ, ਉੱਤੋਂ ਤੂੰ ਲੱਗ ਗਈ ਆ ਕੇ।
ਫਿਰ ਮੈਂ ਲੱਗਾ ਨਾ ਪੁੱਤ, ਮੈਂ ਹੋਰ ਕੀ ਕਰਾਂ ਹੁਣ? ਹੁਣ ਦੇਖ ਲੈ, ਉਹ ਨਾਲ ਮੁੰਡਾ ਲੱਗਿਆ ਮੇਰੇ, ਉਹਨੇ ਚਟਣੀ ਕੁੱਟੀ, ਰੋਟੀ ਪਾ ਪਾ ਫੜਾਈ ਤੇ ਮੈਂ ਉੱਥੇ ਪਕਾਈ ਮਸਾਂ ਗੈਸ ਤੇ ਖੜੀ ਨੇ।
ਨਾ ਫੇਰ ਕਿੱਡੀ ਕੁ ਗੱਲ ਹੋ ਗਈ ਬੇਬੇ, ਜੇ ਰੋਟੀ ਬਣਾ ਲਈ ਤਾਂ 2 ਦਿਨ ਬਣਾ ਲੇਂਗੀ, ਆਪਦਾ ਹੀ ਕੰਮ ਆ, ਕਿਹੜਾ ਕਿਸੇ ਦਾ ਕੰਮ ਹੈਗਾ।
ਨਾ ਫਿਰ ਪੁੱਛ ਤਾਂ ਲੈਂਦੀਆਂ, ਦੋਨੇ ਅੰਦਰ ਵੜ ਗਈਆਂ ਤੇ ਪੁੱਛ ਲੈਂਦੀਆਂ ਵੀ ਕੋਈ ਕੰਮ ਤਾਂ ਨਹੀਂ ਕਰਨ ਵਾਲਾ ਵੀ ਜਾਂ ਕੋਈ।
ਕੋਈ ਨੀ ਬੇਬੇ, ਪੁੱਛਾਂਗੇ, ਪੁੱਛਣ ਦਾ ਵੀ ਕੋਈ ਟਾਈਮ ਆਉਂਦਾ। ਪਹਿਲਾਂ ਸਾਨੂੰ ਆਪ ਨੂੰ ਤਾਂ 10 ਮਿੰਟ ਆਰਾਮ ਕਰ ਲੈਣ ਦੇ, ਫੇਰ ਹੀ ਗੱਲਬਾਤ ਕਰਾਂਗੇ ਕੋਈ।
ਨਾ ਕਦੋਂ ਆਰਾਮ ਕਰੋਗੀਆਂ? ਐਨੇ ਆਰਾਮ ਕਰਦੇ ਕਰਦੇ ਦਿਨ ਛਿਪ ਜੂਗਾ, ਫਿਰ ਕਿਹੜੇ ਵੇਲੇ ਦੂਜੇ ਕੰਮ ਕਦੋਂ ਕਰੋਗੀਆਂ? ਐ ਤਾਂ ਦੇਖ ਲਾ।
ਕੋਈ ਨਾ ਬੇਬੇ, ਦੂਜਾ ਕੰਮ ਵੀ ਹੋ ਜੂ ਹੌਲੀ ਹੌਲੀ, ਮੂਰੇ ਸਾਰੀ ਰਾਤ ਹੀ ਪਈ ਆ ਕਰਨ ਵਾਲੀ।
ਫਿਰ ਤੂੰ ਮੈਨੂੰ ਐ ਕਹਿ ਦੇ ਕਿ ਤੇਰੇ ਕੋਲੇ ਕੱਲੀ ਕਿ ਰੋਟੀ ਦੀ ਗੱਲ ਹੈ, ਤੇ ਰੋਟੀ ਦੀ ਗੱਲ ਫਿਰ ਹੁਣ ਦੱਸ ਆਪਾਂ ਦਾਲ ਪਾਣੀ ਕਾਹਦਾ ਧਰਾਂਗੇ? ਸੁੱਖ ਨਾਲ ਐਡਾ ਪਤੀਲਾ ਦਾਲ ਦਾ ਰਿੱਝੂਗਾ।
ਨਾ ਉਹ ਬਾਈ ਤੜਕੇ ਦਾ ਟਰੈਕਟਰ ਤੇ ਚੜਿਆ ਬੈਠਾ, ਉਹਨੂੰ ਤੂੰ ਦਾਲ ਪਾਣੀ ਤਾਂ ਮੰਗਵਾ ਲੈ, ਕਿ ਬਸ ਇੱਕ ਹੀ ਕੰਮ ਕਰੀ ਜਾਂਦਾ ਸਵੇਰ ਦਾ।
ਇੱਕ ਕੰਮ ਫਿਰ ਹੁਣ ਹੋਰ ਕੀ ਕਰੇ? ਹੋਰ ਫਿਰ ਹੁਣ ਕੌਣ ਚਲਾਵੇ ਟਰੈਕਟਰ? ਕਦੋਂ ਅੰਦਰ ਮਿੱਟੀ ਖਿੱਚੀ ਜਾਂਦਾ ਹੈਗਾ, ਹੁਣ ਫਿਰ ਉਹ ਮੁੰਡੇ ਹੀ ਖਿੱਚੇ।
ਨਾ ਸਾਨੂੰ ਆ ਜੱਬ ਘਰ ਨੂੰ ਕਿਹਾ ਕਿਹਨੇ ਸੀਗਾ ਮਿੱਟੀਆਂ ਲਿਆਉਣ ਨੂੰ? ਸਾਰੀ ਫਰਸ਼ ਪੱਟ ਕੇ ਰੱਖਤੀ, ਇੱਥੇ ਗਾਹ ਪਾਤਾ ਸਾਰੇ ਘਰ ਦਾ।
ਕੁੜੇ ਕਿਤੇ ਤੁਸੀਂ ਕਹਿ ਦਿੰਦੇ ਹੋ ਸਾਨੂੰ ਮਾਂ ਪੁੱਤਾਂ ਨੂੰ ਕਿ ਆਪਣੇ ਤਾਂ ਕਿ ਪਾਣੀ ਖੜਦਾ ਕਿ ਨੀਵਾਂ ਹੋਇਆ ਪਿਆ ਹੈਗਾ, ਇਹਦੇ ਬਾਹਲਾ ਉੱਚੀਆਂ ਜਹਾਂ ਨੇ ਪੌੜੀਆਂ ਸਾਥੋਂ ਚੜਿਆ
ਬੇਬੇ ਮੇਰਾ ਇਸ ਗੱਲ ਨਾਲ, ਮੇਰੀ ਗੱਲ ਸੁਣ ਲੈ, ਕੋਈ ਲੈਣਾ ਦੇਣਾ ਨਹੀਂ ਹੈਗਾ। ਤੈਨੂੰ ਚੰਗਾ ਭਲਾ ਪਤਾ ਵੀ ਅਸੀਂ ਤਾਂ ਖੇਤ ਕੋਠੀ ਪਾਉਣੀ ਆ, ਸਾਡਾ ਇਸ ਘਰ ਨਾਲ ਕੋਈ ਉਹ ਨਹੀਂਗਾ, ਕੋਈ ਆਪਦਾ ਉੱਚਾ ਕਰੇ ਕੋਈ ਨੀਵਾਂ ਕਰੇ।
ਨਾ ਵੀ ਖੇਤ ਕੋਠੀ ਪਾਉਣੀ ਆ ਤੇ ਅੱਛਾ ਫਿਰ ਤੂੰ ਤਾਂ ਹੀ ਨਹੀਂ ਫੇਰ ਭਾਈ ਨਾਲ ਕੰਮ ਕਰਾ ਕੇ ਜਾਂਦੀ ਹੈ ਮੇਰੇ।
ਬੇਬੇ ਮੈਂ ਥੱਕ ਜਾਨੀ ਆ, ਮੈਨੂੰ ਆਪਦੇ ਕੰਮ ਦੀ ਬਥੇਰੀ ਟੈਨਸ਼ਨ ਆ, ਉਧਰੋਂ ਤਾਂ ਮੈਨੂੰ ਸਾਡੇ ਘਰ ਦੀ ਟੈਨਸ਼ਨ ਹੋਈ ਪਈ ਆ, ਇੱਕ ਤੈਨੂੰ ਆਹ ਕੰਮਾਂ ਦੀ ਹੋਈ ਪਈ ਆ। ਮੈਥੋਂ ਨਹੀਂ ਹੁੰਦੇ ਕੰਮ ਕੁੰਮ, ਜੇ ਮੂਡ ਹੋਇਆ ਤਾਂ ਮੈਂ ਕਰ ਲੂੰਗੀ।
ਜੇ ਮੂਡ ਹੋਇਆ ਫਿਰ ਕਰ ਲੂੰਗੀ। ਫਿਰ ਐਂ ਕਰੋ, ਅੱਧੀ ਤਨਖਾਹ ਚੋਂ ਪੈਸੇ ਤੂੰ ਦੇ ਦਿਆ ਕਰ ਥੋੜੇ ਵਾਲੇ ਤੇ ਥੋੜੇ ਵਾਲੇ ਉਹ ਦੇ ਦੂਗੀ, ਫਿਰ ਮੈਨੂੰ ਤਾਂ ਕੋਈ ਬੁੜੀ ਲਾ ਕੇ ਦੇ ਦੋ ਕੰਮ ਵਾਲੀ।
ਮੇਰੇ ਕੋਲ ਤਾਂ ਨਾ ਬੇਬੇ 1 ਰੁਪਿਆ ਵੀ ਨਹੀਂ ਹੈਗਾ ਦੇਣ ਨੂੰ, ਹਰਪ੍ਰੀਤ ਨੂੰ ਪੁੱਛ ਲੈ ਭਾਈ, ਇਹਨਾਂ ਦਾ ਕੰਮ ਹੈਗਾ।
ਨਾ 1 ਰੁਪਈਆ ਫਿਰ ਕਦੋਂ ਤੁਹਾਨੂੰ ਆਊਗੀ ਤਨਖਾਹ ਉਦੋਂ ਦੇ ਦੀ, ਮੈਂ ਕੋਈ ਤੈਨੂੰ ਆਈਂਦਾ ਨਹੀਂ ਕਹਿੰਦੀ ਵੀ ਮੈਨੂੰ ਅੱਜ ਹੀ ਨਗਦ ਦੇ ਦੇ ਕਿਤੇ
ਉਦੋਂ ਦੇਖਾਂਗੇ ਕੋਈ ਨਾ, ਜਦੋਂ ਤਨਖਾਹ ਆ ਗਈ, ਤਨਖਾਹ ਨਾਲ ਤਨਖਾਹ ਦੀ ਦੇਖੀ ਜਾਊਗੀ। ਕੇਰਾਂ ਤੂੰ ਹਰਪ੍ਰੀਤ ਨੂੰ ਪੁੱਛ ਲੈ, ਉਹਨੂੰ ਕਹ ਕੰਮ ਵਾਲੀ ਲੈ ਜਾ ਭਾਈ।
ਤੜਕੇ ਤੂੰ ਮੈਨੂੰ ਕਹਿ ਕੇ ਵਾਗੀ ਕਿ ਉਹ ਛੁੱਟੀ ਲਾਊਗੀ ਬੇਬੇ, ਕਿ ਉਹ ਕੰਮ ਕਰਾਊਗੀ। ਕਦੋਂ ਮੈਂ ਅੰਦਰ ਗਈ ਮੌਜਾਂ ਨਾਲ ਉਹਨੇ ਕਿੱਟ ਪਾ ਛੱਡੀ ਮੋਢੇ 'ਚ।
ਬੇਬੇ ਛੁੱਟੀ ਦੀ ਤਾਂ ਤੂੰ ਖੁਸ਼ੀ ਨੂੰ ਝਾਕ ਕਰ, ਛੁੱਟੀ ਛੱਟੀ ਨਹੀਂ ਸਾਨੂੰ ਮਿਲਦੀ ਹੁਣ।
ਫਿਰ ਮੈਨੂੰ ਤਾਂ ਕੰਮ ਵਾਲੀ ਲਾ ਕੇ ਦੇ ਦਿਓ ਵੀਰ, ਮੈਂ ਤੁਹਾਨੂੰ ਦੱਸਾਂ ਗੱਲ, ਮੈਥੋਂ ਨਹੀਂ ਕੰਮ ਹੁੰਦੀ, ਮੇਰੇ ਤਾਂ ਰਾਮ ਦੀ ਦਹਾਈ ਹੋਈ ਪਈ ਹੈਗੀ।
ਉਹ ਹਰਪ੍ਰੀਤ ਨੇ ਕਿਹਾ ਵੀ ਮੈਂ 5000 ਰੁਪਏ ਦੇ ਦੂੰਗੀ, ਤੂੰ ਜਾ ਕੋਈ ਕੰਮ ਵਾਲੀ ਪੁੱਛਿਆ ਜਾ ਕੇ।
ਮੈਂ ਤਾਂ ਜੇ ਕੁੜੀ ਹੁੰਦੀ ਨਾ, ਮੈਂ ਤਾਂ ਕੁੜੀ ਨੂੰ ਸੱਦ ਲੈਂਦੀ ਆਪਦੀ ਨੂੰ। ਉਹੀ ਗੱਲ ਵਾਂਗੂ ਰੱਬ ਨੇ ਦੇਈ ਦੋ ਮੁੰਡੇ ਦਿੱਤੇ ਮੈਨੂੰ ਤਾਂ।
ਤੇ ਫਿਰ ਬੇਬੇ ਕੁੜੀ ਜੰਮ ਲੈਂਦੀ, ਤੈਨੂੰ ਕਿਹੜਾ ਕਿਹਾ ਸੀ ਕਿਸੇ ਨੇ?
ਜੇ ਕੁੜੀ ਹੁੰਦੀ ਤਾਂ ਉਹਦੀ ਆ ਜਾਂਦੀ ਜਰਕਦੇ ਨੇ, ਮੈਂ ਤਾਂ ਫੋਨ ਕਰਕੇ ਸੱਦ ਲੈਂਦੀ।
ਕੋਈ ਨਹੀਂ ਆਉਂਦੀਆਂ ਕੁੜੀਆਂ ਕੜੀਆਂ, ਅੱਜ ਕੱਲ ਕਿਸੇ ਕੋਲੇ ਨਹੀਂ ਇੰਨਾ ਟਾਈਮ ਹੈਗਾ, ਕੋਈ ਨਹੀਂ ਵਿਹਲਾ ਹੈਗਾ ਕਿਸੇ ਵਾਸਤੇ।
ਵਿਹਲਾ ਨਹੀਂ, ਉਹੀ ਗੱਲ ਵਾਂਗੂ ਜੇ ਸਾਡੀਆਂ ਮਾਵਾਂ ਉੱਥੇ ਲਾਈ ਬੈਠੀਆਂ ਨੇ ਮਿਸਤਰੀ, ਜਰਕਦੇ ਨੇ ਫੋਨ ਕਰ ਦੇਣ, ਕਿਧਰੇ ਜਾਵੇ ਤਨਖਾਹ ਸਾਡੀ, ਜਰਕਦੇ ਨੇ ਕਹਿ ਦੋ ਅਸੀਂ ਲਾ ਕੇ ਆਵਾਂਗੇ 10-10 ਦਿਨ।
ਭਾਈ ਬੇਬੇ ਉਹੀ ਮਾਰੀ ਜਾਨੀ ਹੈਗੀ,
ਮੈਂ ਬਗਾਨੀ ਮਾਂ ਹੈਗੀ, ਮੇਰੇ ਤੇ ਨਹੀਂ ਤੁਹਾਡਾ ਮੱਚਦਾ।
ਐਵੇਂ ਸਾਰਾ ਦਿਨ ਕਿਚਰ ਕਿਚਰ ਕਰੀ ਜਾਊਗੀ। ਘਰੇ ਵੜਦੇ ਆ 10 ਮਿੰਟ ਆ ਕੇ ਇਹ ਲੱਗ ਜਾਂਦੀ ਆ, ਪਤਾ ਨਹੀਂ ਇੰਨਾ ਕਿੰਨਾ ਕੁ ਕੰਮ ਹੈ। ਦੋ ਰੋਟੀਆਂ ਪਕਾਉਣੀਆਂ ਔਖੀਆਂ ਹੋਈਆਂ ਪਈਆਂ, ਸਾਥੋਂ ਕਿਉਂ ਪੱਕਦੀਆਂ ਹੁਣ, ਸਾਰੇ ਦਿਨ ਦੇ ਤਾਂ ਥੱਕੇ ਅੱਕੇ ਆਉਣੇ ਹੈਗੇ।
ਲੈ ਮੈਨੂੰ ਲੱਗਦਾ ਆ ਗਈ ਮਹਾਰਾਣੀ, ਕਰਦਾ ਜਾ ਕੇ ਇਹਦੇ ਨਾਲ ਗੱਲ ਵੀ ਬਗਾਨੇ ਬੰਦੇ ਦਾ ਕੰਮ ਤੇ ਲੱਗੇ ਫਿਰਦੇ ਨੇਗੇ, ਆਪ ਦੇਖ ਲੈ ਰੋਟੀ ਵੀ ਨਹੀਂ ਪਕਾਉਂਦੀਆਂ। ਕਰਦਾ ਇਹਦੇ ਨਾਲ ਗੱਲ, ਕਿੱਥੇ ਐ ਹਰਪ੍ਰੀਤ? ਉਹ ਕਿੱਥੇ ਐ ਤੂੰ? ਆ ਗਈ?
ਆ ਸੀ ਮੈਂ ਤਾਂ ਅੰਦਰ ਆ।
ਉਹ ਮੇਰੇ ਪੈਰ ਲਿਬੜੇ ਨੇ, ਤੂੰ ਤਾਂ ਆ ਗਈ।
ਹਾਂ,
ਤੂੰ ਹੁਣ ਗੋਲੀਆਂ ਹੀ ਲਈ ਨੇ, ਕੀ ਗੱਲ?
ਗੋਲੀਆਂ ਤੁਹਾਨੂੰ ਪਤਾ ਤਾਂ ਹੈਗਾ ਮੇਰੀ ਲੱਤ ਦੁਖੀ ਜਾਂਦੀ ਆ। ਦੇਖੋ ਮੇਰੇ ਤਾਂ ਐਡੀ ਆ ਫੁਣਸੀ ਹੋ ਰਹੀ ਹੈ ਲੱਤ ਤੇ, ਆ ਗਿੱਟਾ ਸੁੱਜਿਆ ਪਿਆ ਮੇਰਾ ਤਾਂ ਇੰਨਾ, ਵੇਖ ਲਓ ਜੇ ਨਹੀਂ ਯਕੀਨ ਹੈਗਾ।
ਉਹ ਮੇਰਾ ਤਾਂ ਆਪ ਗੋਡਾ ਦੁਖੀ ਜਾਂਦਾ, ਕਲੱਚ ਦਬਦੇ ਦਾ ਮਸਾਂ ਪਤਾ ਮਸਾਂ ਡੰਗ ਜਿਹਾ ਲਾ ਹੈ।
ਆ ਦੇਖੋ ਮੈਂ ਤਾਂ ਤੁਹਾਡੇ ਸਾਹਮਣੇ ਗੋਲੀਆਂ ਲੈਣੀ ਆ, ਮੈਂ ਕਿਹੜਾ ਕੂੰ ਕਹਿੰਦੀ ਆ ਤੁਹਾਨੂੰ।
ਉਹ ਮੈਂ ਤਾਂ ਤੈਨੂੰ ਆਈਂ ਕਹਿਣਾ ਸੀਗਾ, ਮੈਂ ਕਿਹਾ ਬੇਬੇ ਨੇ ਵਿਚਾਰੀ ਨੇ ਮਸਾਂ ਰੋਟੀਆਂ ਪਕਾਈਆਂ, ਸਾਰੇ ਨਾ ਬੰਦੇ ਆਪਣੇ ਪਿੰਡ ਵਾਲੇ ਤਰਾਹਾ ਤਰਾਹਾ ਜਿਹਾ ਕਰਦੇ ਸੀਗੇ ਵੀ ਤੂੰ ਨਾਲ ਆਪਦੀ ਮਾਂ ਦੇ ਰੋਟੀਆਂ ਪਕਾਉਣਾ, ਤੇ ਉਹ ਮਹਾਰਾਣੀਆਂ ਤੁਰ ਗਈਆਂ। ਮਾੜਾ ਮੋਟਾ ਅੱਜ ਤਾਂ ਛੁੱਟੀ ਲੈ ਲੈਂਦੀਆਂ, ਮਾੜਾ ਮੋਟਾ ਦਿਮਾਗ ਤੇ।
ਤੈਨੂੰ ਵੀ ਪਤਾ ਹੈ ਫਿਰ ਵੀ ਹੁਣ ਡਿਊਟੀ ਦਾ ਕੰਮ ਹੈ, ਮੈਂ ਤਾਂ ਛੁੱਟੀ ਲੈ ਨਹੀਂ ਸਕਦੀ। ਰਾਜਵੀਰ ਕਹਿੰਦੀ ਵੀ ਭਾਈ ਅਸੀਂ ਤਾਂ ਕੋਠੀ ਪਾਉਣੀ ਹੈ, ਅਸੀਂ ਤਾਂ ਪੈਸੇ ਇਕੱਠੇ ਕਰਦੇ ਹਾਂ ਦੋਨੇ, ਮੈਂ ਤੇ ਮੇਰੇ ਘਰ ਵਾਲਾ ਆਂਦੀ।
ਕੋਠੀਆਂ ਪਾਉਣੀਆਂ ਬਹੁਤ ਔਖੀਆਂ, ਫਰਸ਼ ਹੀ ਲਾਉਣੇ ਆ। ਦੇਵ ਨੂੰ ਚੜੇ ਫਿਰਦੇ, ਤੁਸੀਂ ਤਾਂ ਡਿਊਟੀ ਵਗ ਜਾਣੋ ਆਰਾਮ ਨਾਲ, ਐਂ ਕੋਠੀਆਂ ਕਿੱਥੇ ਪੈ ਜਾਣਗੀਆਂ?
ਉਹ ਤਾਂ ਹੁਣ ਉਹ ਤਾਂ ਸਰੀਕਾ ਕਰਦੀ ਆ, ਉਹ ਕਹਿੰਦੀ ਵੀ ਪੁਰਾਣਾ ਘਰ ਤਾਂ ਦੇਵਾਂਗੇ ਸੋਨੂੰ ਅਸੀਂ, ਅਸੀਂ ਤਾਂ ਨਵੀਂ ਕੋਠੀ ਬਾਹਰ ਪਾਵਾਂਗੇ।
ਕੋਈ ਨਹੀਂ ਕੋਈ ਨਹੀਂ, ਜਿੱਦੇ ਕੋਠੀ ਪਾਓਗੇ ਨਾ ਉੱਥੇ ਪਤਾ ਲੱਗੂ।
ਹਾਂ, ਉਹਨਾਂ ਦਾ ਤਾਂ ਇਹ ਨਹੀਂ ਪਤਾ, ਉਹ ਕਹਿੰਦੀ ਸਾਡਾ ਤਾਂ ਇਹ ਨਹੀਂ ਪਤਾ ਤਲਵੰਡੀ ਪਾ ਲਗੇ ਜਾਂ ਮਾਨਸਾ ਪਾ ਲਗੇ, ਇੱਥੇ ਵੀ ਨਹੀਂ ਰਹਿੰਦੇ।
ਉਹ ਮੇਰੇ ਵੀ ਨਹੀਂ ਤਾਂ ਬਠਿੰਡੇ ਪਾ ਲੈਣਾ ਹੈ, ਮੋਹਾਲੀ ਪਾ ਲੈਣ, ਚੰਡੀਗੜ੍ਹ ਪਾ ਲੈਣ, ਮੈਨੂੰ ਕੀ ਹੈ, ਮੈਂ ਤਾਂ ਹਾਂ ਇੱਥੇ ਹੀ ਰਹਿਣਾ ਇਸੇ ਘਰ 'ਚ।
ਹਾਂ, ਆਪਾਂ ਨੂੰ ਤਾਂ ਕੀ ਹੋਣਾ ਸੀ। ਮੈਂ ਉਹਨੂੰ ਕਹਤਾ, ਮੈਂ ਦੇਖ ਭਾਈ ਤੇਰੇ ਘਰ ਵਾਲਾ ਵੀ ਕਮਾਉਂਦਾ ਤੇ ਤੂੰ ਵੀ ਕਮਾਉਣੀ ਐ, ਰੁਪਈਆ ਮੈਂ ਤਾਂ 5000 ਦੇ ਦੂੰ। ਬੇਬੇ ਨੇ ਮੈਨੂੰ ਐ ਆਖਿਆ ਸੀ ਵੀ 10,000 ਰੁਪਈਆ ਦੇ ਦਿਓ ਭਾਈ, ਮੈਂ ਸਾਰੇ ਕੰਮਾਂ ਵਾਲੀ ਲਾ ਲੂੰ, ਭਾਵੇਂ ਦੋ ਲਾਉਣੀਆਂ ਪੈ ਜਾਣ।
ਉਹ ਮੈਂ ਬੇਬੇ ਨੂੰ ਮੈਂ ਕਿਹਾ, ਐਂ ਕਿਹਾ ਸੀਗਾ, ਮੈਂ ਕਿਹਾ ਆਪਾਂ ਰੋਜ਼ ਦਾ ਕੰਮ ਹੈ ਤਾਂ ਐਂ ਕਿਵੇਂ ਲੋਟ ਆਊ, ਆਪਾਂ ਕੰਮ ਵਾਲੀ ਲਾ ਲੈਣੇ, ਕੋਈ ਕੰਮ ਵਾਲੀਆਂ ਕਿਹੜਾ ਨਾ ਇੱਥੇ ਹੁੰਦੀਆਂ ਨੇ।
ਹਾਂ ਦੇਖ ਮੈਂ ਤਾਂ ਗੋਲੀਆਂ ਲਈ ਜਾਂਦੀ ਹਾਂ ਤੇਰੇ ਸਾਹਮਣੇ, ਮੈਂ ਤਾਂ 5000 ਰੁਪਈਆ ਦੇ ਸਕਦੀ ਆ। ਤੂੰ ਰਾਜਵੀਰ ਨਾਲ ਗੱਲ ਕਰ ਲਾ, ਉਹ ਵੀ ਆ ਰਹੀ ਹੈ ਇੱਧਰ।
ਰਾਜਵੀਰ ਆ ਗਿਆ?
ਬਾਈ ਤਾਂ ਫਿਰ ਲੇਟ ਆਊਗਾ ਨਾ, ਬਾਈ ਨੇ ਤਾਂ ਕੀ ਗੱਲ ਕਰਨੀ ਆ, ਹੁਣ ਪੈਸੇ ਪੈਸੇ ਨਹੀਂ ਦੇਣੇ ਐ।
ਕੋਈ ਨਾ, ਉਹਦੇ ਨਾਲ ਮੈਂ ਕਰਦਾ ਗੱਲ ਵੀ ਭਾਈ ਐਂ ਤਾਂ ਤੁਹਾਡੀ ਗੱਲ ਮਾੜੀ ਐ, ਤੂੰ ਬੇਬੇ ਨੂੰ ਵਿਚਾਰੀ ਨੂੰ ਇਕੱਲੀ ਨੂੰ ਕੰਮ ਛੱਡ ਜਾਂਦੀ, ਹੁਣ ਰੋਟੀ ਟੁੱਕ ਦਾ ਕਿੱਥੇ, ਨਾਲੇ ਬੰਦੇ ਹੁੰਦੇ ਨੇ, ਚੱਲ ਦੋ ਰੋਟੀਆਂ ਤਾਂ ਫਿਰ ਪਕਾ ਵੀ ਲੈਂਦੀ ਸੀ।
ਹਾਂ, ਐ ਨਹੀਂ ਗੱਲ ਲੋਟ ਆਉਂਦੀ ਭਾਈ। ਮੈਂ ਤੁਹਾਨੂੰ ਕਿਹਾ ਤਾਂ ਸੀ, ਨਹੀਂ ਮੈਂ ਤੁਹਾਨੂੰ ਕਿਹਾ ਤਾਂ ਸੀ ਵੀ ਬੇਬੇ ਨਾਲ ਤੁਸੀਂ ਕਰਾ ਦਿਓ।
ਉਹ ਮੈਂ ਹੁਣ ਦੱਸ ਕੀ ਕਰਾਂ, ਮੈਂ ਭੈੜਾ ਲੱਗਦਾ ਸੀ ਕਰਾਉਂਦਾ ਕੰਮ।
ਭੈੜੇ ਤਾਂ ਲੱਗਦੇ ਹੋ, ਮੈਂ ਤੈਨੂੰ ਦੱਸਾਂ, ਜਦੋਂ ਬੁੜੀਆਂ ਕਮਾਉਂਦੀਆਂ ਹੋਣ ਨਾ, ਬੰਦਿਆਂ ਨੂੰ ਫਿਰ ਮਾੜਾ ਮੋਟਾ ਕਰਾਉਣਾ ਵੀ ਪੈਂਦਾ।
ਉਹ ਜਦੋਂ ਕੋਈ ਚਾਰ ਬੰਦੇ ਘਰੇ ਹੁੰਦੇ ਆ ਕੰਮ ਵਾਲੇ, ਉਦੋਂ ਤਾਂ ਛੁੱਟੀ ਲੈ ਸਕਦੀਆਂ ਹੋ, ਉਦੋਂ ਤਾਂ ਰਹਿ ਸਕਦੀਆਂ ਸੀਗੀਆਂ।
ਹਾਂ, ਨਾ ਨਾ, ਇਹਦਾ ਨੌਕਰੀ ਹੈ, ਛੁੱਟੀ ਨਹੀਂ ਮਿਲਦੀ ਹੁੰਦੀ, ਮੈਂ ਤੈਨੂੰ ਦੱਸਾਂ, ਡਿਊਟੀ ਵਾਲੇ ਬੰਦੇ ਨੂੰ।
ਅੱਛਾ, ਅਸੀਂ ਇਕੱਲੇ ਹੀ ਔਖੇ ਹੋਈ ਜਾਈਏ ਹੈਂ।
ਲੈ ਫਿਰ ਤੁਸੀਂ ਕਰਾ ਦਿਓ ਬੇਬੇ ਨਾਲ, ਘਰ ਦੇ ਕੰਮ ਕਰਾਉਣ ਦੀ ਕੀ ਡਰ ਹੁੰਦੀ ਹੈ, ਕੀ ਗੱਲ ਆ ਬੰਦੇ ਬੁੜੀ ਦੇ?
ਉਹ ਮੈਂ ਦੱਸ ਉਧਰ ਭਰਤ ਪਵਾਵਾਂ ਕਿ ਮੈਂ ਬੇਬੇ ਨਾਲ ਕੰਮ ਕਰਾਵਾਂ?
ਮੈਨੂੰ ਤੁਸੀਂ ਐ ਦੱਸੋ, ਨਾਲੇ ਤਾਂ ਤੁਸੀਂ ਆਪਦਾ ਹੱਥ ਕਰਾਉਣਾ, ਮੈਂ ਕਰਦੀ ਹਾਂ, ਹੱਥਾਂ 'ਚ ਕੀ ਫਰਕ ਹੈ?
ਮੈਂ ਤਾਂ
ਕੀ ਗੱਲ, ਤੁਹਾਡੇ ਹੱਥ ਕਿਉਂ ਨਹੀਂ ਕੰਮ ਕਰ ਸਕਦੇ?
ਅੱਛਾ, ਇਹ ਹੱਥ ਕੰਮ ਹੀ ਨਹੀਂ ਕਰਦੇ, ਤੜਕੇ ਦੇ ਭਰਤ ਪਾਈ ਜਾਂਦੇ ਆ, ਪਹਿਲਾਂ ਇੱਟਾਂ ਪੱਟੀਆਂ, ਹਜੇ ਮੈਂ ਕੰਮ ਨਹੀਂ ਕਰਦਾਗਾ।
ਫਿਰ ਤੁਹਾਨੂੰ ਆਖਿਆ ਤਾਂ ਸੀ ਵੀ ਜੋ ਰਾਜਵੀਰ ਨੂੰ ਪੇਪਰ ਹੋ ਜਾਂਦੇ, ਪੇਪਰਾਂ ਤੋਂ ਬਾਅਦ ਛੁੱਟੀਆਂ ਮਿਲਣਗੀਆਂ, ਉਦੋਂ ਭਰਤ ਦਾ ਕੰਮ ਛੇੜ ਲਿਓ।
ਉਹ ਸੋਡੀਆਂ ਛੁੱਟੀਆਂ ਨਾਲ ਨਹੀਂ ਜੱਟਾਂ ਦਾ ਕੰਮ ਚੱਲਦਾ ਹੁੰਦਾ, ਜੱਟਾਂ ਦਾ ਹੋਰ ਹਿਸਾਬ, ਫਿਰ ਕਣਕ ਨੂੰ ਲੱਗ ਜਾਂਗੇ, ਫਿਰ ਸੀਜ਼ਨ ਦਾ ਕੰਮ ਚੱਲ ਪੈਂਦਾ।
ਤੁਸੀਂ ਕਿਉਂ ਡਗਾਈਆਂ ਟਰਾਲੀਆਂ? ਹਾਂ,
ਹੁਣ ਵਿਹਲੇ ਹੁੰਦੇ ਨੇ ਸਾਰੇ ਬੰਦੇ, ਝਿਰੀ ਲੱਗੀ ਸੀਗੀ, ਉਥੋਂ ਟਰਾਲੀਆਂ ਭਰਾ ਕੇ ਲਿਆਂਦੀਆਂ ਨੇ, ਮਾਰੀ ਜਾਂਦੀਆਂ ਗੱਲਾਂ ਤੂੰ।
ਫਿਰ ਐਂ ਕਰਦੇ ਆ, ਨੌਕਰੀ ਛੱਡ ਦਨੀ ਆ, ਘਰ ਦੇ ਕੰਮ ਕਰ ਲਿਆ ਕਰਦੀ ਆ।
ਉਹ ਤੁਸੀਂ ਤਾਂ ਬਸ ਇੱਕ ਗੱਲ ਕਹਿ ਦਿੰਦੇ ਹੋ, ਇੱਕ ਇੱਕ ਦਿਨ ਰਹਿਣ ਦੀ ਬਜਾਏ ਨੌਕਰੀ ਛੱਡ ਦਿੰਦੇ ਆ ਸਾਰੇ।
ਹਾਂ ਮੇਰਾ, ਹਾਂ ਮੇਰਾ, ਫਿਰ ਮੈਨੂੰ ਤਾਂ ਨੌਕਰੀ ਛੱਡਣੀ ਪਊਗੀ, ਬੈਂਕ 'ਚ ਛੁੱਟੀ ਨਹੀਂ ਮਿਲਦੀ, ਸਕੂਲ ਵਾਲਾ ਤਾਂ ਛੁੱਟੀ ਲੈ ਸਕਦਾ।
ਚੱਲ ਕੋਈ ਨਹੀਂ, ਮੈਂ ਰਾਜਵੀਰ ਨਾਲ ਕਰਦਾ ਗੱਲ।
ਹਾਂ, ਰਾਜਵੀਰ ਨਾਲ ਕਰ ਲਾ ਗੱਲ, ਜੇ ਰਾਜਵੀਰ ਲੈਂਦੀ ਛੁੱਟੀ ਦਵਾ ਲਓ।
ਹਾਂ ਭਾਈ, ਕੰਮ ਵਾਲੀ ਲਾ ਦੇ ਫਿਰ, ਹੋਰ ਕੀ ਹੈ। ਰੋਜ਼
ਕੰਮ ਵਾਲੀ ਮੈਂ ਤਾਂ 5000 ਰੁਪਇਆ ਦੇ ਸਕਦੀ ਹਾਂ, ਇਹ ਤੋਂ ਵੱਧ ਕੁਝ ਨਹੀਂ ਕਰ ਸਕਦੀ।
ਰੋਜ਼ ਤਾਂ ਫਿਰ ਮੈਂ ਵੀ ਨਹੀਂ ਕੰਮ ਕਰਾ ਸਕਦਾ, ਵੀ ਬਿਨਾਂ ਭੈੜਾ ਲੱਗਦਾ।
ਹਾਂ, ਫਿਰ ਤੂੰ ਵੀ ਹੁਣ ਘਰ ਦੇ ਕੰਮ ਕਰਦਾ ਸਾਰਾ ਦਿਨ, ਖੇਤ ਬੰਨੇ ਵੀ ਜਾਂਦਾ ਤੂੰ, ਬਾਈ ਖੇਤੀ ਦਾ ਵੀ ਨਹੀਂ ਕਰਦਾ।
ਕੋਈ ਨਹੀਂ, ਮੈਂ ਕਰਦਾ ਰਾਜਵੀਰ ਨਾਲ ਜਾ ਕੇ ਗੱਲ।
ਫਿਰ ਕਰ ਲਾ। ਉਹ ਤਾਂ ਜੇ ਕੁਝ ਪੜਿਆ ਹੁੰਦਾ ਨਾਲ ਹੀ ਇਹਨੂੰ ਲਵਾਉਣ ਦੀ, ਦੋਨੇ ਜਾਣੇ ਨੌਕਰੀ ਤੇ ਲੱਗੇ ਹੁੰਦੇ, ਕੀ ਲੋੜ ਸੀ ਆ ਮਿੱਟੀ ਨਾਲ ਮਿੱਟੀ ਹੋਣ ਦੀ? ਆਪੇ ਕਿਸੇ ਨੂੰ ਲਾ ਕੇ ਮਿੱਟੀ ਪਵਾ ਲਾਂਦੇ। ਇਹ ਕਿਹੜਾ ਪੜਿਆ ਲਿਖਿਆ, ਉਦੋਂ ਤਾਂ ਇਹ ਸਕੂਲ ਨਹੀਂ ਗਿਆ, 8ਵੀਂ ਪਾਸ ਹੈਗਾ, 8 ਪੜ੍ਹ ਕੇ ਹਟ ਗਿਆ। ਜੇ ਹੁਣ ਕੋਈ ਬੀਏ ਕੀਤੀ ਹੁੰਦੀ, ਵਿੱਚੇ ਅੜਕ ਜਾਂਦਾ ਉੱਥੇ ਬੈਂਕ 'ਚ।
ਆ ਬਾਈ ਪਤਾ ਨਹੀਂ ਕਿਵੇਂ ਆਉਂਦਾ।
ਉਹ ਭਾਈ ਰਾਜਵੀਰ, ਓਏ ਊਂ ਤਾਂ ਮੈਂ ਲਿਬੜਿਆ ਦੇਖ ਲੈ, ਮੈਂ ਬੈੱਡ ਤੇ ਬਹਿ ਵੀ ਨਹੀਂ ਸਕਦਾ, ਪਰ ਭਾਈ ਬੈਠਣਾ ਵੀ ਪਊ, ਹੁਣ ਕੀ ਕਰੀਏ।
ਹਾਂ ਬਾਈ। ਕੋਈ ਗੱਲ ਨਹੀਂ ਬਾਈ, ਬਹਿ ਬਹਿ ਜਾ, ਬਹਿ ਜਾ, ਕੋਈ ਨਹੀਂ
ਉਹ ਬੇਬੇ ਵਿਚਾਰੀ ਕੀ ਕਰੇ, ਲੋਹੇ ਥੋੜੋ ਬਣੀ ਐ ਉਹ, ਕੋਈ ਕੰਮ ਧੰਦਾ ਕਰਾ ਦਿਆ ਕਰੋ ਨਾਲ ਉਹਦੇ।
ਬਾਈ। ਹੁਣ ਲੱਗੀ ਸੀ ਬਸ ਆਹ ਕੱਪੜੇ ਕੁੱਪੜੇ ਬਦਲ ਕੇ 2 ਮਿੰਟ ਰੈਸਟ ਕਰਕੇ ਮੈਂ ਕਿਹਾ ਚੱਲ ਕਰਾਉਣੇ ਆ ਕੰਮ। ਬੇਬੇ ਨੇ ਤਾਂ ਨਾ ਹੁਣ ਸਾਰੀ ਸਿੰਗ ਮਿੱਟੀ ਚੱਕ ਲਈ।
ਉਹ ਰਾਜਵੀਰ ਔਖੀ ਵਾਲੀ ਹੋਈ, ਬਗਾਨੇ ਬੰਦੇ ਸੀਗੇ, ਤਰਾਹਾ ਤਰਾਹਾ ਕਰਦੇ ਸੀਗੇ, ਅੱਗੇ ਦੇਖ ਲੈ ਮਹਾਰਾਣੀਆਂ ਤਾਂ ਬਾਗੀਆਂ ਬਾਹਰ ਨੂੰ, ਬੁੜੀ ਤੋਂ ਕੰਮ ਲੈਂਦੇ ਨੇ, ਬੇਇੱਜ਼ਤੀ ਹੁੰਦੀ ਐ।
ਮਹਾਰਾਣੀਆਂ ਨਹੀਂ ਹੈਗੀਆਂ, ਅਸੀਂ ਤਾਂ ਨੌਕਰਨੀਆਂ।
ਨੌਕਰਨੀਆਂ ਕਾਹਦੀ, ਇੱਕ ਦਿਨ ਦਾ ਛੁੱਟੀ ਲੈ ਸਕਦੀਆਂ ਸੀਗੀਆਂ।
ਉਹ ਆਪਦੀ ਮਰਜ਼ੀ ਥੋੜਾ ਬਈ ਇਹ ਵੀ ਅਸੀਂ ਛੁੱਟੀ ਲੈ ਲਾਂਗਾ। ਤੈਨੂੰ ਪਤਾ ਜਵਾਕਾਂ ਦੇ ਪੇਪਰ ਚੱਲੀ ਜਾਂਦੇ।
ਰਾਜਵੀਰ ਮੇਰੀ ਗੱਲ ਸੁਣ ਲੈ, ਬਗਾਨਾ ਬੰਦਾ ਭਰਤ ਪਾਈ ਟਰੈਕਟਰ ਤੇ ਲਾ ਕੇ ਆਇਆ, ਗੋਡਾ ਦੁਖੀ ਜਾਂਦਾ ਮੇਰਾ। ਉਹਦਾ ਬੈਂਕ 'ਚ ਲੱਗੀ ਆ ਹਰਪ੍ਰੀਤ, ਉਹਨੂੰ ਛੁੱਟੀ ਨਹੀਂ ਮਿਲਦੀ, ਉਹ ਸਕੂਲਾਂ 'ਚ ਛੁੱਟੀਆਂ ਮਿਲੀ ਜਾਂਦੀਆਂ, ਤੂੰ ਛੁੱਟੀਆਂ ਲੈ ਲੈ ਚਾਰਾ।
ਬਾਈ ਤੂੰ ਪਾਗਲ ਹੋਇਆ? ਤੁਹਾਨੂੰ ਅਨਪੜ੍ਹਾਂ ਨੂੰ ਆਈ ਤਾਂ ਪਤਾ ਨਹੀਂ ਹੁੰਦਾ। ਬੱਚੇ ਦਾ 1 ਸਾਲ ਦਾ ਦੇਖ ਲੈ ਪਹਿਲਾਂ ਪੜ੍ਹਾਈ ਕਰਦੇ ਨੇ, ਮਸਾਂ ਪੇਪਰਾਂ ਦੇ ਦਿਨ ਨੇੜੇ ਆਉਂਦੇ ਨੇ। ਟੀਚਰਾਂ ਨੂੰ ਤਾਂ ਮਿੰਟ ਦੀ ਵਿਹਲ ਨਹੀਂ ਹੈਗੀ ਪੇਪਰਾਂ ਵੇਲੇ।
ਉਹ ਰਾਜਵੀਰ ਆਹੀ ਕਹਾਉਣ ਦੀ ਕੱਚ ਸੀਗੀ, ਹੁਣ ਤਾਂ ਮੈਨੂੰ ਮੂਰਖ ਕਹਿਣੀ ਐ। ਅਸੀਂ ਤਾਂ ਭਾਈ ਮੂਰਖਾਂ ਅਨਪੜ੍ਹਾਂਗੇ, ਸਾਨੂੰ ਤਾਂ ਕਿਸੇ ਕੰਮ ਦਾ ਪਤਾ ਨਹੀਂ। ਉਹ ਨਾਲੇ
ਮੂਰਖ ਨਹੀਂ ਕਹਿੰਦੀ ਮੈਂ, ਸਾਰਾ ਸਾਲ ਆਪਾਂ ਜਵਾਕ ਨੂੰ ਪੜ੍ਹਾ ਕੇ ਪੇਪਰ ਵਾਲੇ ਦਿਨ ਘਰੇ ਰੱਖ ਲਾਂਗੇ? ਪਹਿਲਾਂ ਮੈਨੂੰ ਐਂ ਦੱਸੋ।
ਉਹ ਤਾਂ ਠੀਕ ਹੈ ਰਾਜਵੀਰ, ਮਿਹਨਤ ਕਰੀ ਹੁੰਦੀ ਹੈ, ਪਰ ਮੈਂ ਸੁਣਿਆ ਸੀਗਾ ਵੀ ਰਾਜਵੀਰ ਕਹਿੰਦੇ ਕੋਠੀ ਪਾਉਣ ਨੂੰ ਕਹਿੰਦੀ ਐ।
ਹਾਂ ਫਿਰ ਅਸੀਂ ਇੱਥੇ ਹੁਣ ਇੰਨੇ ਕੁ ਥਾਂ 'ਚ ਆਪਾਂ ਕਿਵੇਂ ਰਹਾਂਗੇ?
ਉਹ ਫਰਸ਼ ਤਾਂ ਤੁਸੀਂ ਲਵਾ ਨਹੀਂ ਸਕਦੀਆਂ, ਰੋਟੀਆਂ ਤੁਸੀਂ ਪਕਾ ਨਹੀਂ ਸਕਦੀਆਂ, ਕੋਠੀ ਕਿਵੇਂ ਪਾ ਲਓਗੇ?
ਅਸੀਂ ਤਾਂ ਖੇਤੋਂ ਕੋਠੀ ਪਾਵਾਂਗੇ।
ਰੋਟੀਆਂ ਤਾਂ ਫਿਰ ਹੀ ਪਕਾਉਣੀਆਂ ਪੈਣਗੀਆਂ।
ਚੱਲ ਕੋਈ ਨਹੀਂ ਬਈ, ਉਹ ਤਾਂ ਅਸੀਂ ਆਪਦਾ ਆਪੇ ਦੇਖ ਲਾਂਗੇ, ਛੁੱਟੀਆਂ ਛਾਟੀਆਂ 'ਚ ਮਿਸਤਰੀ ਲਾਵਾਂਗੇ ਅਸੀਂ।
ਆਹੋ, ਮੈਨੂੰ ਪਤਾ ਤੁਹਾਡੇ ਕੋਲੇ ਪੈਸੇ ਵਾਲੇ ਨੇ ਭਾਈ, ਤੁਸੀਂ ਤਾਂ ਠੇਕੇ ਤੇ ਕੰਮ ਕਰਾ ਲਓਗੇ, ਤੁਹਾਡਾ ਕੀ ਹੈ। ਹਾਂ,
ਨਹੀਂ ਬਈ, ਅਸੀਂ ਜੂਨ ਦੀਆਂ ਛੁੱਟੀਆਂ ਵੇਲੇ ਮਿਸਤਰੀ ਲਾਵਾਂਗੇ। ਕੋਈ ਨਾ ਕੰਮ ਦਾ ਵੀ ਹਿਸਾਬ ਕਿਤਾਬ ਹੁੰਦਾ, ਐ ਥੋੜਾ ਹੁੰਦਾ ਵੀ ਚੱਕਿਆ ਮੂੰਹ ਕਰੇ ਕੰਮ ਚਲਾ ਲਿਆ, ਬੰਦੇ ਨੂੰ ਵੇਲ ਵੀ ਚਾਹੀਦੀ ਹੈ ਕੰਮ ਵਾਸਤੇ।
ਉਹ ਰਾਜਵੀਰ, ਤੂੰ ਤਾਂ ਛੁੱਟੀਆਂ ਦੀ ਗੱਲ ਕਰੀ ਜਾਨੀ ਐ, ਉਹ ਜੱਟਾਂ ਨੂੰ ਕਿੱਥੇ ਛੁੱਟੀਆਂ? ਹੁਣ ਸਿਆਲ 'ਚ ਤਾਂ ਵਿਹਲੇ ਸੀਗੇ, ਫਿਰ ਵਾਢੀ ਕਰਨ ਲੱਗ ਜਾਣਗੇ, ਕਣਕ ਵੱਢਾਂਗੇ, ਤੂੜੀ ਬਣਾਵਾਂਗੇ, ਕਿੱਥੇ ਸਿਰ ਖੁਰਕਣ ਦਾ ਵੀ ਟਾਈਮ ਨਹੀਂ ਮਿਲਣਾ ਫਿਰ।
ਭਾਈ ਫਿਰ ਆਪਾਂ ਨੂੰ ਦੇਖ ਮੇਰੀ ਗੱਲ ਸੁਣ, ਆਪਣਾ ਨਹੀਂ ਸੈੱਟ ਬਹਿੰਦਾ ਹੈਗਾ ਕੰਮ। ਜਦੋਂ ਸਾਨੂੰ ਛੁੱਟੀਆਂ ਹੁੰਦੀਆਂ ਉਦੋਂ ਤੁਸੀਂ ਨਹੀਂ ਵਿਹਲੇ ਹੁੰਦੇ, ਜਦੋਂ ਤੁਸੀਂ ਵਿਹਲੇ ਹੋ ਫਿਰ ਸਾਨੂੰ ਨਹੀਂ ਛੁੱਟੀਆਂ ਹੋਣਾ।
ਹੁਣ ਭਾਈ ਇਹਦਾ ਮਤਲਬ ਜਵਾਬ ਹੈ ਫਿਰ ਕੰਮ ਤੋਂ।
ਮੇਰਾ ਤਾਂ ਜਵਾਬ ਹੀ ਹੈਗਾ
ਫਿਰ ਐਂ ਕਰ ਭਾਈ, 10,000 ਰੁਪਈਆ ਦੇ, 15 ਕੰਮ ਵਾਲੀ ਬੁੜੀ ਲਾ ਲੈਣੇ ਆ, ਰੋਟੀਆਂ ਪਕਾ ਦਿਆ ਕਰੂ ਉਹ।
ਬਈ, ਮੇਰੇ ਕੋਲ ਤਾਂ 10,000 ਰੁਪਇਆ ਹੈ ਨਹੀਂ। ਮੇਰੇ ਕੋਲ ਤਾਂ ਨਾ ਬਾਹਲੀ ਗੱਲ ਕਰਦਾ ਤੂੰ 1 ਰੁਪਿਆ ਵੀ ਨਹੀਂ ਹੈਗਾ। ਮੈਂ ਤਾਂ ਨਾ ਆਪਦੀ ਤਨਖਾਹ ਜਮ੍ਹਾਂ ਕਰੀ ਨਹੀਂ ਆ, 4 ਦਿਨਾਂ ਨੂੰ ਮਿਸਤਰੀ ਲਾਵਾਂਗੇ, ਤੁਹਾਡੇ ਵਰਗਿਆਂ ਮੂਹਰੇ ਹੱਥ ਅੱਡਣੇ ਪੈਣਗੇ।
ਰਾਜਵੀਰ, ਤੁਸੀਂ ਤਾਂ ਪੈਸੇ ਆਪਦੇ ਜਮ੍ਹਾਂ ਕਰੀ ਜਾਂਦੇ ਹੋ, ਫਿਰ ਅਸੀਂ ਕੀ ਕਰੀਏ ਹੁਣ ਬੇਬੇ?
ਭਾਈ ਘਰ-ਬਾਰ ਵੀ ਇਹ ਸਾਰਾ ਸੋਡਾ ਹੀ ਹੈਗਾ, ਤੁਸੀਂ ਭਰਤ ਪਾਈ ਜਾਂਦੇ ਹੋਗੇ, ਮੈਂ ਤਾਂ ਕਦੇ ਮੇਰ ਕਰੀ ਨਹੀਂ ਹੈਗੀ।
ਅੱਛਾ, ਮੈਂ ਗੱਲ ਸਮਝ ਗਿਆ, ਮੈਨੂੰ ਪਹਿਲਾਂ ਹੀ ਗੱਲ ਦਾ ਪਤਾ ਸੀਗਾ ਵੀ ਤੇਰੇ ਮਨ 'ਚ ਆਹੀ ਗੱਲ ਹੈ। ਜਿਹੜੇ ਤੁਸੀਂ ਪੈਸੇ ਜੁੜਦੇ ਹੋ ਤੁਹਾਡੇ ਕੱਲਿਆਂ ਦੇ, ਪੁਰਾਣਾ ਸਾਡਾ ਘਰ ਹੋਇਆ ਹੈ
ਲੈ ਤੇ ਤੁਸੀਂ ਢਾਹ ਕੇ ਕੋਠੀ ਪਾ ਲਓ ਫਿਰ, ਮੈਂ ਕਿਹੜਾ ਤੁਹਾਨੂੰ ਕਹਿਣੀ ਆ ਵੀ ਤੁਸੀਂ ਇਹ 'ਚ ਰਹੋ।
ਨਾ, ਕੋਠੀਆਂ ਕਿਤੇ ਐਂ ਪਾਈ ਜਾਂਦੀਆਂ ਨੇਗੀਆਂ। ਤੇ ਜਿਹੜੀ ਮੈਂ ਖੇਤੀ ਕਰਦਾ, ਖੇਤੀ ਕਰ ਕਰ ਮੈਂ ਜ਼ਮੀਨ ਬਣਾਈ ਆ, ਉਹ ਚੋਂ ਹਿੱਸਾ ਨਾ ਦੇਵਾਂ ਤੁਹਾਨੂੰ?
ਅਸੀਂ ਤਾਂ ਹੀ ਪਾ ਲਾਂਗੇ।
ਫਿਰ ਤੁਸੀਂ ਆਪਦੀ ਤਨਖਾਹ ਚੋਂ ਨਹੀਂ ਦਿੰਦੇ।
ਉਹ ਤਾਂ ਭਾਈ ਤੁਸੀਂ ਨਾ ਆਪਦੇ ਭਰਾ ਨਾਲ ਗੱਲ ਕਰੋ, ਦੇਖੋ ਮੇਰੇ ਨਾਲ ਨਾ ਬਾਹਲੀ ਗੱਲ ਕਰੋ, ਮੈਂ ਤਾਂ ਜਿੰਨੀ ਕੁ ਗੱਲ ਸੀਗੀ ਤੁਹਾਨੂੰ ਦੱਸਤੀ।
ਉਹ ਮੇਰਾ ਭਰਾ ਵਿਚਾਰਾ ਬੋਲਣ ਵਾਲਾ ਜੇ ਹੋਵੇ ਫੇਰ ਗੱਲਾਂ ਕਾਹਦੀਆਂ ਨੇ, ਇਹ ਤਾਂ ਤੁਸੀਂ ਦੋਨੇ ਪ੍ਰਧਾਨ ਬਣੀਆਂ ਹੋਈਆਂ।
ਲੈ ਮੈਂ ਕਦੇ ਨਾ ਪ੍ਰਧਾਨ ਬਣੀ ਹੋਈ ਆ? ਦੇਖ ਲਓ ਭਾਈ, ਮਾੜੀ ਗੱਲ ਆਪਦੇ ਘਰ ਬਾਰੇ ਨਾ ਸੋਚੋ।
ਹੁਣ ਭਾਈ ਮੈਨੂੰ ਐਂ ਦੱਸ ਤੂੰ ਪੈਸੇ ਕਿੰਨੇ ਕਿੰਨੇ ਦੀ ਬੁੜੀ ਦਾ ਲਾਉਣੀ ਪਊ ਕੰਮ ਵਾਲੀ? ਮੈਂ ਰੋਟੀਆਂ ਪਕਾਉਂਦਾ ਬੇਬੇ ਨਾਲ ਸੋਹਣਾ ਨਹੀਂ ਲੱਗਦਾ।
ਮੇਰੇ ਕੋਲੇ ਤਾਂ ਪੈਸੇ ਹੈ ਨਹੀਂਗੇ ਬਾਈ, ਜੇ ਬਾਹਲਾ ਜਿਹਾ ਕਰਦੇ ਹੋ ਚੱਲ 1000 ਰੁਪਏ ਦੇ ਦੂੰਗੀ ਮੈਂ।
ਹਾਂ, 1000 ਤਾਂ ਬਾਹਲਾ ਹੋਊ, 500 ਰੁਪਏ ਦੇ ਦੇ। ਬੁੜੀ 5000 ਤੋਂ ਘੱਟ ਨਹੀਂ ਲੱਗਦੀ ਘੱਟੋ ਘੱਟ।
ਘੱਟ ਵਾਲੀ ਲਾ ਲਓ ਬੁੜੀ, ਜ਼ਰੂਰੀ ਹੈ ਤੁਸੀਂ ਇੱਕ ਬੁੜੀ ਨਾ ਬੰਨੇ ਹੋ?
ਹਾਂ, ਜੇ ਸੋਨੂੰ ਰੋਟੀਆਂ ਪਕਾਉਣੀਆਂ ਔਖੀਆਂ, ਫਿਰ ਅਗਲੇ ਨੂੰ ਵੀ ਔਖੀਆਂ ਨੇ ਭਾਈ ਰੋਟੀਆਂ ਪਕਾਉਣੀਆਂ।
ਬਈ ਮੈਨੂੰ ਤਾਂ ਦੇਖ ਪਤਾ ਨਹੀਂ ਹੈਗਾ, ਉਹ ਤੁਸੀਂ ਆਪਦਾ ਦੇਖੋ ਹਿਸਾਬ ਕਿਤਾਬ।
ਅੱਛਾ, ਅਸੀਂ ਆਪ ਦਾ ਦੇਖੀਏ, ਕੋਈ ਨਹੀਂ ਫਿਰ ਦੇਖੀ ਲੈ ਆਪ ਦਾ। ਹੁਣ ਤੈਨੂੰ ਜਿਹੜੇ ਪੈਸੇ ਜਮ੍ਹਾਂ ਕਰਾਏ ਆ ਨਾ, ਹੁਣ ਸਾਰੇ ਕਢਾਵਾਂਗੇ।
ਲੈ
ਪਹਿਲਾਂ ਤਾਂ ਹਜੇ 1500 ਹੀ ਲੈ ਲੈਂਦੇ।
ਮੇਰੇ ਖਾਤੇ ਚੋਂ ਕਿਵੇਂ ਕਢਾ ਲਓਗੇ ਤੁਸੀਂ ਪੈਸੇ?
ਕੋਈ ਨਹੀਂ, ਕੋਈ ਤੂੰ ਹੀ ਕਢਾ ਕੇ ਦੇਵੇਂਗੀ, ਤੇਰੇ ਨਾਲ ਕਰਦਿਆਂ ਬੇਬੇ ਨਾਲ ਕਰਦਾ ਜਾ ਕੇ ਗੱਲ।
ਕਰ ਲਓ ਕਰ ਲਓ ਗੱਲ, ਵੱਡੇ ਆਏ ਆ ਗੱਲ ਕਰਨ ਵਾਲੇ। ਮੇਰੇ ਪੈਸਿਆਂ 'ਤੇ ਹੀ ਲੱਗੀ ਜਾਂਦੇ, ਮੇਰੇ ਪੈਸਿਆਂ 'ਤੇ ਹੀ ਲੱਗੀ ਜਾਂਦੇ। ਇਹਨਾਂ ਨੂੰ ਆਏ ਐ ਵੀ 4 ਰੁਪਏ ਇਕੱਠੇ ਕਰਕੇ ਕਿਤੇ ਖੇਤ ਕੋਠੀ ਨਾ ਪਾ ਲੈਣ। ਖੇਤ ਕੋਠੀ ਤਾਂ ਅਸੀਂ ਪਾ ਕੇ ਹਟਾਂਗੇ, ਚਾਹੇ ਕੁਛ ਮਰਜ਼ੀ ਹੋ ਜੇ।
ਲੈ ਆ ਮੁੰਡਾ ਆਉਂਦਾ, ਇਹਨੂੰ ਪੁੱਛਦੀ ਆ ਵੀ ਕੀ ਬੋਲੀਆਂ ਨੇ ਵੀ ਮੈਡਮਾਂ ਹੁਣ ਦੋਨੇ ਕੀ ਬੋਲੀਆਂ ਨੇ ਪੁੱਤ ਦੋਨੇ ਹੁਣ?
ਉਹ ਬੇਬੇ, ਉਹਨਾਂ ਨੇ ਕੀ ਬੋਲਣਾ ਸੀਗਾ, ਹਰਪ੍ਰੀਤ ਤਾਂ ਕਹਿੰਦੀ ਮੈਨੂੰ ਤਾਂ ਭਾਈ ਬੈਂਕ 'ਚੋਂ ਛੁੱਟੀ ਨਹੀਂ ਮਿਲਦੀ, ਰਾਜਵੀਰ ਨੂੰ ਛੁੱਟੀ ਮਿਲ ਜੂਗੀ।
ਹਾਂ।
ਰਾਜਵੀਰ ਕਹਿੰਦੀ ਮੈਂ ਤਾਂ ਛੁੱਟੀ ਲੈਂਦੀ ਪੇਪਰਾਂ ਦੇ ਦਿਨ ਹੈ। ਮੈਂ ਕਿਹਾ ਭਾਈ ਐਂ ਕਰੋ, 10-15 ਹਜ਼ਾਰ ਰੁਪਈਆ ਕੱਢੋ, ਤੇ ਆਪਾਂ ਬੁੜੀ ਲਾ ਲੈਣੇ ਕੰਮ ਵਾਲੀ, 5000 ਤੋਂ ਘੱਟ ਤਾਂ ਲੱਗਦੀ ਨਹੀਂ, 7000 ਤੋਂ ਘੱਟ।
ਕੰਮ ਵਾਲੀ, ਹਾਂ ਕੰਮ ਵਾਲੀ ਰੱਖ ਲੈਨੇ। ਨਾ ਨਾ, 7-8 ਲਊਗੀ, ਫੇਰ ਕੰਮ ਵਾਲੀ ਲੱਗੂਗੀ।
ਹਾਂ ਬੇਬੇ ਤੈਨੂੰ ਪਤਾ ਹੈ ਰਾਜਵੀਰ ਕੀ ਬੋਲੀ ਹੈ?
ਹਾਂ,
ਕਹਿੰਦੀ ਅਸੀਂ ਤਾਂ 1500 ਹੀ ਦੇ ਸਕਦੇ ਹਾਂ, ਅਸੀਂ ਤਾਂ ਆਪਦੀ ਕੋਠੀ ਪਾਵਾਂਗੇ, ਐਡਾ ਪੈਸੇ ਜਮ੍ਹਾਂ ਕਰੀ ਜਾਂਦੇ ਆ, ਪੈਸੇ ਜਮ੍ਹਾਂ ਕਰੀ ਜਾਂਦੀ ਹੈ। ਦੇਖ ਲੈ ਕੀ ਲੱਛਣ ਕਰਦੀ ਹੈ।
ਜਮਾ ਕਰਾਉਂਦੀ ਆ ਆਪਦੀ ਤਨਖਾਹ ਦੇ ਪੈਸੇ।
ਹਾਂ, ਕੋਠੀ ਪਾਉਣ ਵਾਸਤੇ।
ਅੱਛਾ ਦੇਖ ਲਾ, ਅੱਡੋ ਅੱਡ ਦਿਮਾਗ ਨੇ। ਆਪਾਂ ਉਹੀ ਗੱਲ ਮੂੰਹ ਘੱਟਾ ਢੋ ਕੇ ਖੇਤੀਆਂ ਕਰ ਕਰਕੇ ਆਪਾਂ ਤਾਂ ਘਰ ਪਾਏ ਨੇ ਤੇ ਆ ਸਾਰਾ ਦੇਖ ਘਰ ਬਾਰ ਬਣਾਇਆਗਾ,
ਹਾਂ, ਨਾਲੇ ਤਾਂ ਘਰ ਚੋਂ ਅੱਧ ਬਣਾ ਲੈਣਗੇ, ਨਾਲੇ ਜ਼ਮੀਨ ਚੋਂ ਬਣਾ ਲੈਣਗੇ, ਤੇ ਨਾਲੇ ਆਪਦੇ ਪੈਸੇ ਅੱਡ ਜਮ੍ਹਾਂ ਕਰੀ ਜਾਂਦੀ ਹੈ।
ਬਣਾ ਲੈਣਗੇ।
ਬੇਬੇ ਐਂ ਕਰ, ਉਹਨੂੰ ਕਹਿ ਦੇ ਵੀ ਜਾਂ ਤਾਂ ਪੈਸੇ ਧਰ ਦੇ ਸਾਰੇ ਜਿੰਨੇ ਜਮ੍ਹਾਂ ਕੀਤੇ ਨੇ, ਤੇ ਨਹੀਂ ਅਸੀਂ ਤਾਂ ਜ਼ਮੀਨ ਚੋਂ ਤੇ ਘਰ ਚੋਂ ਕੋਈ ਹਿੱਸਾ ਨਹੀਂ ਦਿੰਦੇ।
ਨਾ ਫਿਰ ਆਪਾਂ ਕਦੇ ਦੇਵਾਂਗੇ ਕਦੇ ਵਾਰੀ ਤਨਖਾਹ ਤਾਂ ਜਮਾ ਕਰਾਈ ਜਾਂਦੀ ਆ, ਘਰੇ ਘੱਟਾ ਆਪਾਂ ਢੋਈ ਜਾਂਦੇ ਆਂਗੇ।
ਹਾਂ, ਇਹ ਤਾਂ ਆਪਾਂ ਕੁਦਰਤੀ ਫਰਸ਼ ਲਾਉਣ ਲੱਗੇ, ਆਪਾਂ ਨੂੰ ਗੱਲ ਦਾ ਪਤਾ ਲੱਗ ਗਿਆ, ਨਹੀਂ ਸਾਰੇ ਪੈਸੇ ਜਮ੍ਹਾਂ ਕਰ ਲੈਂਦੀ, ਉਹਦੇ ਪਤਾ ਲੱਗਦਾ ਇਹਦੇ ਕੋਠੀ ਖੜੀ ਕਰ ਦਿੰਦੀ।
ਜਮਾ ਕਰਾਉਂਦੀ ਕੋਈ ਨਾ, ਜਮਾ ਨਾ ਆਪਾਂ ਉਹਨੂੰ ਦੇਵਾਂਗੇ ਕਰਾਉਣ, ਮੁੰਡੇ ਨੂੰ ਆਉਣ ਦੇ, ਮੁੰਡੇ ਨਾਲ ਮੈਂ ਕਰਦੀ ਆ ਗੱਲ ਵੀ ਸਾਨੂੰ ਤਾਂ ਸਾਰੇ ਪੈਸੇ ਕਢਾ ਕੇ ਦੇ ਤੇ ਅਸੀਂ ਤਾਂ ਦੂਜੀ ਲੋਕੇਟ ਜੀ ਲਾਉਣੀ ਆਂਗੀ, ਇੱਥੇ ਵਿਹੜਾ ਸੋਹਣਾ ਬਣਾਉਣਾਗਾ।
ਹਾਂ, ਸਾਰੇ ਪੈਸੇ ਫਰਸ਼ ਦੇ ਲਵਾ ਦਿਆਂਗੇ, ਇਹਨੂੰ ਜਮ੍ਹਾਂ ਖਾਲੀ ਕਰ ਦੇ, ਐ ਨਹੀਂ ਇਹ ਲੋਟ ਆਉਂਦੀ, ਬਾਹਲੀ ਚੰਬਲੀ ਇਹ ਜ਼ਿਆਦੇ।
ਹਾਂ ਲੈ ਲੈ ਦੇਖ ਲੈ ਕਿ ਮੈਂ ਜਮਾ ਬਾਲਾ ਕਰੂਗੀ, ਮੈਂ ਉਹ ਹਟਾ ਵੀ ਲਊਂਗੀ, ਨੌਕਰੀ ਦੀ ਕੋਈ ਲੋੜ ਨਹੀਂ ਆਪਾਂ ਨੂੰ, ਘਰੇ ਗੋਹਾ ਸੁੱਟਿਆ ਕਰੂੰਗੀ, ਨੇੜੋਂ ਨਹੀਂ ਲੱਗਦੀ ਫਿਰ।
ਹਾਂ ਬੇਬੇ ਐਂ ਕਰੀ ਤੂੰ, ਉਹ ਨਹੀਂ ਆਪਣੇ ਲੋਟ ਆਉਂਦੀਆਂ ਸੀਗੀਆਂ ਉਹਨੇ ਤਾਂ।
ਕਿਦੋਂ ਆਪਾਂ ਨੂੰ ਘਰੇ ਨਹੀਂ ਤਨਖਾਹ ਫੜਾਉਂਦੀ ਤੇ ਫਿਰ ਆਪਾਂ ਨੌਕਰੀ ਤੇ ਕਿਉਂ ਭੇਜਾਂਗੇ? ਘਰੇ ਤਾਂ ਮੈਂ ਕੰਮ ਫਿਰਦੀਆਂ ਗਿੱਟੇ ਘੜੀਸਦੀ ਹੈਂ, ਤੇ ਆਪ ਕਹਿੰਦੀ ਮੈਂ ਕਿ ਤਨਖਾਹ ਕੇ ਮੌਜਾਂ ਨਾਲ ਕਿ ਮੈਂ ਜਮਾ ਕਰਾ ਲਾਂ, ਜਮਾ ਜੁਮਾ ਮੈਂ ਨਹੀਂ ਕਰਾਉਣ ਦਿੰਦੀ,
ਹਾਂ, ਜਮ੍ਹਾਂ ਕਰੀ ਨਾ ਬੇਬੇ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਸੀਗਾ ਆਹ ਗੱਲ ਦਾ ਕਰਕੇ, ਫਰਸ਼ ਦਾ ਕਰਕੇ ਆਪਾਂ ਨੂੰ ਪਤਾ ਤਾਂ ਲੱਗੇ ਪੈਸੇ ਜਮ੍ਹਾਂ ਕਰਾਉਂਦੀ ਹੈ ਇਹ, ਉਹਦਾ ਕਰਮਾਨ ਤਨ ਜਾ ਕੇ।
ਨਾਲੇ ਸੌਖੀ ਰਹਿੰਦੀ ਆ। ਕੋਈ ਨਾ ਮੈਂ ਕਰਦੀ ਆਂ, ਨਾਲੇ ਸੌਖੀ ਰਹਿੰਦੀ ਆ, ਨਾਲੇ ਘਰੇ ਨੀ ਕੰਮ ਕਰਕੇ ਜਾਂਦੀਆਂ, ਚੰਗਾ ਟੀਫਨ ਚ ਰੋਟੀ ਪਾ ਕੇ ਲੈ ਜਾਂਦੀਆਂ ਨੇ, ਆਥਣੇ ਆ ਜਾਂਦੀਆਂ ਨੇ।
ਹਾਂ ਚੰਗਾ ਬੇਬੇ, ਮੈਂ ਤਾਂ ਟਰੈਕਟਰ ਤੇ ਡਰਾਈਵਰ ਲਾਇਆ ਸੀ ਮੁੰਡਾ ਭਾਈ, ਉਹਦੇ ਕੋਲੇ ਜਾਣਾ ਮੈਂ ਟਰੈਕਟਰ ਚਲਾਉਣਾ, ਤੂੰ ਕਰੀ ਉਹਦਾ ਨਾਲ ਗੱਲ, ਮਾਨਤਾਨ ਕਰੀ ਉਹਦਾ ਸਮਾਰ ਕੇ।
ਕੋਈ ਨਾ ਮੈਂ ਕਰਦੀ ਆ ਗੱਲ। ਚੱਲ ਆ ਵੀ ਵਧੀਆ ਹੋ ਗਿਆ, ਮੁੰਡੇ ਨੇ ਪੁੱਛ ਲਿਆ ਉਹਨਾਂ ਨੂੰ ਵੀ ਤੁਸੀਂ ਪੈਸੇ ਦੇ ਦਿਓ ਤੇ ਵੀ ਅਸੀਂ ਕੰਮ ਵਾਲੀ ਰੱਖ ਲਾਂਗੇ। ਚੱਲ ਹਰਪ੍ਰੀਤ ਨੇ ਤਾਂ ਕਹਿੰਦਾ ਕਹਿਤਾ ਸੀ ਵੀ ਮੈਂ ਦੇ ਦੂੰ 5000। ਲੋ ਰਾਜਵੀਰ ਕਹਿੰਦੀ ਕਿ ਮੈਂ ਤਾਂ ਉਹਦੇ ਜਮ੍ਹਾਂ ਹੀ ਕਰਾਉਣੀ ਆ, ਮੈਂ ਤਾਂ ਕਿ ਤਲਵੰਡੀ ਕੋਠੀ ਪਾਉਂਗੀ। ਨਾ ਤਲਵੰਡੀ ਤਾਂ ਕੋਠੀ ਪਾਵੇਂਗੀ, ਕੰਮ ਅਸੀਂ ਕਰੀ ਜਾਂਦੇ ਆ, ਪੈਸੇ ਆਪਦੇ ਜਮ੍ਹਾਂ ਕਰਾਈ ਜਾਂਦੀ ਆ। ਕੋਈ ਨਾ ਮੈਂ ਕਰਦੀ ਆ ਗੱਲ, ਜਿੰਨੀਆਂ ਮੈਂ ਤਨਖਾਹ ਉਹਨੂੰ ਜਮ੍ਹਾਂ ਕਰਾਉਣ ਉਹਨੂੰ ਆ, ਮੈਂ ਤਾਂ ਕਿਹੜਾ ਬੈਂਕਾਂ ਭਰ ਦੂੰਗੀ ਕਰਾ ਕੇ ਜਮ੍ਹਾਂ।